ਜਦੋਂ ਸਿਮਰਜੀਤ ਮਾਨ ਜਿੱਤਦਾ ਜਿਮਨੀ ਚੋਣ ਚ, ਉਹਦੇ ਕਾਰਨ ਮਗਰ ਸੀਗਾ ਮੂਸੇ ਵਾਲਾ ਜੱਟ।
ਅੱਛਾ।
ਮੂਸੇ ਵਾਲੇ ਦੇ ਨਾਂ ਨੂੰ ਵੋਟਾਂ ਪਾਈਆਂ ਸੀ।
ਉਹ ਤਾਂ ਕਹਿੰਦੇ ਕਿ ਨਹੀਂ, ਇਦਾਂ ਕੁਝ ਨਹੀਂ ਹੋਇਆ।
ਤੇ ਫਿਰ ਐਤਕੀ ਜਿੱਤ ਲੈਂਦਾ, ਐਤਕੀ ਬਾਪੂ ਬਲਕੌਰ ਪਾਸੇ ਸੀਗਾ, ਐਤਕੀ ਨਹੀਂ ਪਹੁੰਚ ਪਿਆ। ਵੋਟਾਂ ਤੋਂ ਬਾਰਾਂ ਤੇਰਾਂ ਦਿਨ ਪਹਿਲਾਂ ਹੀ ਦੱਸਤਾ ਸੀ, ਮੈਂ ਕਿਹਾ ਵੀ ਹੁਣ ਗੱਲ ਕੌਮ ਤੇ ਆ ਗਈ, ਅਣਖ ਤੇ ਆ ਗਈ, ਸਿੱਖਾਂ ਦੇ ਪੁੱਤਾਂ, ਸਿੱਖਾਂ 'ਚ ਰਹਿਣਾ, ਪੰਜਾਬ ਦੇ ਸੂਰਮਿਆਂ ਦੇ ਧਰਤੀ ਤੇ ਰਹਿਣਾ।
ਹੂੰ ਹੂੰ ਹੂੰ
ਤੇ ਫਿਰ ਮੈਂ ਕਿਹਾ ਵੀ ਹੁਣ ਜਦੋਂ ਗੱਲ ਕੌਮ ਤੇ ਆ ਗਈ, ਹੁਣ ਮੈਂ ਕਿਹਾ ਕਰਮਜੀਤ ਅਨਮੋਲ ਇਹਦੇ ਮੂਹਰੇ ਕੁਛ ਵੀ ਨਹੀਂ, ਹੁਣ ਮੈਂ ਕਿਹਾ ਮੇਰੀ ਵੋਟ ਸਰਬਜੀਤ ਨੂੰ ਪੱਕੀ ਹੈ।
ਅੱਛਾ।
ਉਹ ਇੱਥੇ ਮੇਰੇ ਕੋਲੇ ਨਿੱਤ ਆਇਆ ਕਰੇ, ਆਖਿਆ ਕਰੇ ਵੀ ਅਨਮੋਲ ਜਿੱਤੂ, ਅਨਮੋਲ ਜਿੱਤੂ।
ਹਾਂ।
ਮੈਨੂੰ ਕਹਿੰਦਾ ਪਤਾ ਨਹੀਂ ਕੀ ਹੋਇਆ, ਕਹਿੰਦਾ ਜਦੋਂ ਮੈਂ ਵੋਟ ਪਾਉਣ ਗਿਆ ਪੈ ਗਈ ਗੰਨੇ ਨੂੰ।
<laughs> ਅੱਛਾ।
ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਵੀ ਗੰਨੇ ਤੇ ਨੱਪੀ ਗਈ ਵੋਟ।
ਆਏ ਹਾਏ।
ਹਾਂ, ਕਿਉਂਕਿ ਗੱਲ ਸਿੱਖੀ ਤੇ ਆ ਗਈ ਸੀਗੀ।
ਹੂੰ, ਗੱਲ ਸਿੱਖੀ।
ਤੇ ਫਿਰ ਸਿੱਖਾਂ ਦਾ ਸਭ ਤੋਂ ਵੱਡਾ ਹਨਾ ਧਰਮ ਹੀ ਜਦੋਂ ਸਿੱਖੀ ਆ, ਤੇ ਜੇ ਸਿੱਖਾਂ ਫਿਰ ਸਿੱਖ ਤਾਂ ਮਰ ਗਏ ਸੀਗੇ ਦੋਵੇਂ ਸੀਟਾਂ ਦੇ।
ਹੂੰ ਹੂੰ ਹੂੰ
ਕੋਈ ਤੜ ਹੁੰਦੀ ਹੈ ਬੰਦੇ 'ਚ, ਤੜ ਆ।
ਹਾਂ ਹਾਂ ਹਾਂ।
ਹੁਣ ਜਿਵੇਂ ਬਾਦਲਾਂ ਜਾਂ ਹਜੇ ਵੀ ਧਾੜਾ ਭਾਵੇਂ ਰਾਜ ਤੋਂ ਸੱਤ ਸਾਲ ਹੋ ਗਏ ਬਾਹਰ ਆ, ਰਾਜਾ ਵੜਿੰਗ, ਉਹਦੇ 'ਚ ਤੜ ਸਦਾ ਹੈਗੀ ਤੇ ਸਦਾ ਹੀ ਰਹੂਗੀ।
ਅੱਛਾ। ਹਾਂ ਹਾਂ
ਬੜਕ ਮਾਰ ਕੇ ਬੋਲਦਾ, ਕਦੇ ਡਰਿਆ?
ਹਾਂ।
ਜਿਹੜਾ ਇੱਥੋਂ ਬਾਜੀ ਮਾਰ ਗਿਆ ਸਰਕਾਰ ਉਹਦੀ ਸਤਾਈ 'ਚ ਪੱਕੀ ਆ।
ਅੱਛਾ।
ਕਾਂਗਰਸ ਦਾ ਬੋਗ ਦੇ ਸਿੰਘਾਂ ਨੂੰ ਹੱਥ ਥੋੜਾ ਜਿਹਾ ਨੇੜੇ ਆ, ਆਮ ਆਦਮੀ ਵਾਲੇ ਉਦੋਂ ਥੋੜਾ ਜਿਹਾ ਮਗਰ ਆ।
ਅੱਛਾ। ਅੱਛਾ।
ਤੇ ਜੇ ਕਹੀਏ ਤਾਂ ਅਕਾਲੀ ਦਲ ਖੜਾ ਦਾ ਕੰਨੀ ਜੀ ਤੇ ਆ, ਤੇ ਪਰ ਹੋ ਸਕਦਾ ਵਿਰੋਧੀ ਧਿਰ ਚ ਆ ਜਾਣ।
ਹਾਂ। ਭਗਵੰਤ ਮਾਨ ਵੀ ਲੋਕਾਂ ਨੂੰ ਹਸਾਉਂਦੇ ਆ, ਇਕੱਲਾ ਹੱਸਣਾ ਹੀ ਆ ਅਸੀਂ।
ਨਹੀਂ, ਭਗਵੰਤ ਮਾਨ ਬੰਦਾ ਤਾਂ ਨਹੀਂ ਮਾੜਾ, ਧੱਕਾ ਤਾਂ ਨਹੀਂ ਕੀਤਾ ਕਿਸੇ ਨਾਲ ਨਜਾਇਜ਼।
ਹਾਂ।
ਭਗਵੰਤ ਮਾਨ ਬੰਦਾ ਨਹੀਂ ਮਾੜਾ, ਭਗਵੰਤ ਮਾਨ ਨਾਲ ਬੰਦਾ ਨਹੀਂ ਮਾੜਾ, ਪਰ ਜਿਹੜੇ ਨਾਲ ਉਹਨਾਂ ਦੇ ਕੌਮੀ ਕਨਵੀਨਰ ਕਹਿ ਲਓ ਜਾਂ ਜਿਹੜੇ ਉੱਥੋਂ ਦਿੱਲੀ ਤੋਂ ਬੈਠੇ ਸਰਕਾਰ 'ਚ ਇੰਟਰਫੇਅਰ ਕਰਦੇ ਆ, ਉਹ ਕਿਤੇ ਮਾੜੇ ਹੋ ਸਕਦੇ ਆ।
ਹੂੰ। ਲੋਕ ਤਾਂ ਕਹਿ ਦਿੰਦੇ ਆ ਧੱਕਾ ਤਾਂ ਹੋ ਹੀ ਰਿਹਾ। ਹੂੰ ਹੂੰ
ਭਗਵੰਤ ਮਾਨ ਬੰਦਾ ਮਾੜਾ ਨਹੀਂ, ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬ ਬਾਰੇ ਸੋਚਦਾ। ਬੰਦੇ ਦੇ ਹੱਥਾਂ 'ਚੋਂ ਗੱਲ ਟੱਪ ਜੇ ਫਿਰ ਉਦੋਂ ਤਾਂ ਨੁਕਸਾਨ ਹੋਣਾ ਤਾਂ ਹੀ ਹੁੰਦਾ।
ਹੂੰ।
ਉੱਥੇ ਕਿਤੇ ਨਾ ਕਿਤੇ ਦਿੱਲੀ ਨੂੰ ਇੰਟਰਫੇਅਰ ਨਹੀਂ ਨਾ ਕਰਨਾ ਚਾਹੀਦਾ ਪੰਜਾਬ ਦੀਆਂ ਗੱਲਾਂ 'ਚ।
ਤੇ ਉਹ ਤਾਂ ਸੈਂਟਰ ਹੈ ਜੀ, ਜਦੋਂ ਉੱਥੋਂ ਫੰਡ ਲੈ ਕੇ ਆਉਂਦੇ, ਜਦੋਂ ਪੈਸਾ ਲੈ ਕੇ ਆਉਂਦੇ।
ਨਹੀਂ ਦੇਖੋ ਸੈਂਟਰ ਕਾਹਦਾ ਸੈਂਟਰ, ਉਹਨਾਂ ਨੂੰ ਤਾਂ ਇੱਕ ਸੀਟ ਵੀ ਨਹੀਂ ਆਈ ਜੀ। ਸੀਟਾਂ ਤਿੰਨ ਝੋਲੀ 'ਚ ਪਾਈਆਂ ਤਾਂ ਪੰਜਾਬ ਨੇ ਪਾਈਆਂ, ਹੋਰ ਕਿਸੇ ਵੀ ਸਟੇਟ 'ਚੋਂ ਜਾਂ ਦਿੱਲੀ 'ਚ ਜਿੱਥੇ ਉਹਨਾਂ ਦੀ ਸਰਕਾਰ ਚੱਲ ਰਹੀ ਹੈ ਉੱਥੋਂ ਇੱਕ ਸੀਟ ਵੀ ਵਿਕਾਊ ਹੈਗੀ ਉਹਨਾਂ ਕੋਲੇ?
ਹੂੰ ਹੂੰ। ਕਿੰਨਾ ਕਾਰਨਾਂ ਕਰਕੇ ਉਹ ਲੋਕਾਂ ਦੀ ਨਜ਼ਰਾਂ ਦੇ ਵਿੱਚੋਂ ਲਹਿ ਜਾਣਗੇ ਜੇ ਉਹਨਾਂ ਨੇ ਇਹ ਕੰਮ ਕੀਤੇ।
ਨਹੀਂ, ਉਹ ਤਾਂ ਵੇਖੋ ਜੀ ਹੁਣ ਗੱਲ ਹੀ ਕੌਮ ਤੇ ਆ ਗਈ ਹਨਾ, ਤੇ ਸਿੱਖ ਕੌਮ ਦੇ ਦੋ ਵੱਡੇ ਚਿਹਰੇ ਆ। ਚਲੋ ਹੋਰ ਤਾਂ ਕੁਛ ਹੋਵੇ ਨਾ ਹੋਵੇ, ਕਿਉਂਕਿ ਸਰਕਾਰ ਹੀ ਉੱਥੇ ਐਂਟੀ ਧਿਰਾਂ ਦੀਆਂ, ਦੋ ਬੰਦਿਆਂ ਦਾ ਬਣਦਾ ਵੀ ਕੁਛ ਨਹੀਂ ਇੰਨਾ ਮਗਰ ਪੰਜ ਸੌ ਤਰਤਾਲੀਆਂ ਮਗਰ।
ਹੂੰ
ਪਰ ਗੱਲ ਇੱਕ ਆ ਵੀ ਉੱਥੇ ਐਂ ਤਾਂ ਆਖਣਗੇ ਵੀ ਆਹ ਸਿੱਖਾਂ ਦੇ ਯਾਰ ਪੰਜਾਬ ਚੋਂ ਆਏ ਬਹੁਤ ਵੱਡੇ ਚਿਹਰੇ ਆ।
ਹੂੰ
ਇੱਕ ਹਿਸਾਬ ਦਾ ਵੀ ਖਾਲਸੇ ਲੋਕ ਸਭਾ 'ਚ ਤਾਂ ਜਾ ਬੈਠੇ ਨਾ, ਜਿਉਣੇ ਆ ਜੇ ਜ਼ਮੀਰਾਂ ਜਾਗਦੀਆਂ।
ਹੂੰ। ਵੀ ਅਸੀਂ ਜਿਉਂਦੇ ਹਾਂ।
ਬੀਤੇ ਦਿਨ ਲੋਕ ਸਭਾ ਚੋਣਾਂ ਦੇ RESULT ਨੇ ਜਿਹੜੇ ਉਹ ਬੜੇ ਜ਼ਬਰਦਸਤ ਆਏ। ਇਸ ਵਾਰ ਫਿਰ ਪੰਜਾਬੀਆਂ ਨੇ ਵੱਖਰਾ ਇਤਿਹਾਸ ਰਚਿਆ। ਖਡੂਰ ਸਾਹਿਬ ਦੀ ਸਭ ਤੋਂ ਹੌਟ ਸੀਟ ਅਤੇ ਚਰਚਿਤ ਨਾਮ ਹੈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਸੀਟ ਹੈ ਜਿਹੜੀ ਉੱਥੋਂ ਮਿਲਦੀ ਹੈ। ਇਸ ਤੋਂ ਬਾਅਦ ਜਿਹੜੇ ਸ਼ਹੀਦ ਬੇਅੰਤ ਸਿੰਘ ਸੀ, ਉਹਨਾਂ ਦੇ ਬੇਟੇ ਭਾਈ ਸਰਬਜੀਤ ਸਿੰਘ ਵੀ ਆਪਣੀ ਸੀਟ ਹੈ ਜਿਹੜੀ ਉਹ ਫਰੀਦਕੋਟ ਤੋਂ ਕੱਢਦੇ ਨੇ। ਬਹੁਤ ਸਾਰੀਆਂ ਭਵਿੱਖਬਾਣੀਆਂ ਵੋਟਾਂ ਤੋਂ ਪਹਿਲਾਂ ਕਈ ਲੋਕਾਂ ਦੇ ਵੱਲੋਂ ਕੀਤੀਆਂ ਗਈਆਂ ਸੀ, ਚਾਹੇ ਉਹ ਸੋਸ਼ਲ ਮੀਡੀਆ ਤੇ ਹੋਣ ਜਾਂ ਫਿਰ ਉਹ ਸੋਸ਼ਲ ਮੀਡੀਆ ਤੋਂ ਪਾਸੇ। ਉਹਨਾਂ ਦੇ ਵਿੱਚੋਂ ਬਾਈ ਗੋਪੀ ਗੁਰਪ੍ਰੀਤ ਵੀ ਸੀ। GOPI BHALYIANA ਦੇ ਨਾਮ ਨਾਲ ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ, ਸੋਸ਼ਲ ਮੀਡੀਆ ਤੇ ਮਸ਼ਹੂਰ ਨੇ। ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਸੀ ਤੇ ਮੈਂ ਉਡੀਕ ਰਹੀ ਸੀ ਕਿ ਕਦੋਂ RESULT ਆਵੇ। ਮੈਨੂੰ ਬਾਈ ਵੋਟਾਂ ਨਾਲੋਂ ਜ਼ਿਆਦਾ RESULT ਦੀ ਉਡੀਕ ਸੀਗੀ ਕਿ ਕਦੋਂ ਜਿਹੜਾ RESULT ਆਵੇ, ਤੇ ਜੇ ਹਾਰ ਗਏ ਤਾਂ ਵੀ ਘੇਰ ਲੈਣਾ ਤੇ ਜੇ ਜਿੱਤ ਗਏ ਤਾਂ ਵੀ ਘੇਰ ਲੈਣਾ।
ਹੂੰ ਹੂੰ
ਕਹਿੰਦੇ ਪੁੱਛਾਂ ਵਾਲਾ ਕੰਮ ਸ਼ੁਰੂ ਕਰਤਾ ਬਾਈ ਨੇ।
ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣ ਭਰਾਵਾਂ ਨੂੰ, ਜਿੰਨੇ ਪੰਜਾਬ ਜਾਂ ਪੰਜਾਬ ਤੋਂ ਬਾਹਰ ਪੰਜਾਬੀ ਰਹਿੰਦੇ ਆ ਜਾਂ ਹੋਰ ਵੀ ਕੋਈ ਪ੍ਰਵਾਸੀ।
ਹੂੰ
ਤੇ ਮੈਨੂੰ ਤਾਂ ਆਪਦੇ ਪ੍ਰਮਾਤਮਾ ਤੇ ਮਾਣ ਸੀਗਾ, ਤੇ ਪਰ ਊਂ ਹਾਂ ਇੱਕ ਗੱਲ ਆ ਵੀ ਜਿਹੜੇ ਮੇਰੇ ਨਾਲ ਮੇਰੇ ਯਾਰ ਦੋਸਤ ਰਹਿੰਦੇ ਆ ਚੱਤੋ ਪੈਰ ਗੱਡੀ 'ਚ, ਜਾਂ ਜਿਵੇਂ ਤੁਹਾਡੇ ਵਰਗੇ ਮੀਡੀਆ ਵਾਲੇ ਹਨਾ, ਤੇ ਜੇ ਤਾਂ ਵੀ ਚਲੋ ਹੁਣ ਤਾਂ ਮੈਨੂੰ ਨਹੀਂ, ਮੈਂ ਆਪਦੇ ਪ੍ਰਮਾਤਮਾ ਨਾਲ ਜਿਵੇਂ ਜੁੜਿਆ ਪਹਿਲਾਂ ਤੋਂ, ਮੈਨੂੰ ਪਤਾ, ਕਿਉਂਕਿ ਮੈਂ ਜਿਹੜੀ ਗੱਲ ਕਵਾਂ ਅੱਜ ਤੱਕ ਤਾਂ ਮਹਾਰਾਜ ਦੇ ਹੁਕਮ ਨਾਲ ਵਿਅਰਥੀ ਗਈ ਨਹੀਂ, ਸਵੇਰ ਦਾ ਪਤਾ ਨਹੀਂ।
ਹਾਂ ਹਾਂ ਹੂੰ ਹਾਂ
ਤੇ ਮੈਨੂੰ ਮਾਣ ਸੀਗਾ ਤੇ ਮੈਨੂੰ ਮੇਰੇ ਨਾਲ ਲੈ ਕੇ ਕਰਨ ਵੀ ਜੇ ਕਿ ਕਿਤੇ ਗਲਤ ਹੋ ਗਈ ਗੱਲ, ਤੇ ਫੇਰ ਕਹਿੰਦੇ ਫੇਸਬੁੱਕ ਤੇ ਤੇਰਾ ਗਾਹ ਦੂਜੂ ਵੇਖੀ ਪੈਂਦਾ ਵੀ ਇਹ ਬਾਬਾ ਦਾ ਕੱਚਾ।
ਹਾਂ ਹਾਂ
ਮੈਂ ਕਿਹਾ ਪਹਿਲੀ ਤਾਂ ਗੱਲ ਆ ਵੀ ਆਪਾਂ ਕਿਸੇ ਤੋਂ ਬਾਬਾ ਨਹੀਂ ਖਵਾਉਣਾ, ਕਿਉਂਕਿ ਆਪਾਂ ਬਾਬੇ ਨਹੀਂ, ਇੱਕ ਯੰਗ ਏਜ ਦਾ ਮੁੰਡਾ ਮੈਂ, ਬੱਤੀ ਤੇਤੀ ਸਾਲ ਉਮਰ ਆ, ਮੈਂ ਬਾਬਾ ਕਿੱਧਰੋਂ ਬਣ ਗਿਆ ਹਨਾ।
ਅੱਛਾ, ਹਾਂ ਹਾਂ
ਤੇ ਦੂਜੀ ਗੱਲ ਮੈਂ ਇਹ ਆਖਿਆ ਵੀ ਸਭ ਤੋਂ ਵੱਡਾ ਬਾਬਾ ਗੁਰੂ ਗੋਬਿੰਦ ਸਿੰਘ, ਉਹ ਪ੍ਰਮਾਤਮਾ ਨੇ ਆਵਾਜ਼ ਦਿੱਤੀ ਸੀਗੀ ਵੀ ਤੂੰ ਆਏਂ ਬੋਲਦੇ, ਬੈਠਾ ਮੈਂ ਆ।
ਹਾਂ, ਨਹੀਂ ਹਾਂ ਹਾਂ ਅੱਛਾ।
ਮੈਂ ਕੱਲ ਉੱਥੇ ਬੈਠੇ ਬੈਠੇ ਨਹੀਂ, ਜਦੋਂ ਬਾਈ ਕੋਲੇ ਕਹਿਣਾ, ਮਨਿੰਦਰ ਕੋਲੇ, ਲੋਕ ਆਵਾਜ਼ ਵਾਲੇ ਕੋਲੇ, ਉਹ ਟਾਈਮ ਰਾਣਾ ਗੁਰਜੀਤ ਸੋਢੀ ਮੂਹਰੇ ਸੀ, ਦੂਜੇ ਨੰਬਰ ਤੇ ਕਾਕਾ ਬਰਾੜ ਸੀ, ਤੇ ਤੀਜੇ ਨੰਬਰ ਤੇ ਸੀਗਾ ਸ਼ੇਰ ਸਿੰਘ ਘੁਬਾਇਆ।
ਹਾਂ ਹਾਂ, ਅੱਛਾ, ਹਾਂ, ਹਾਂ।
ਉਦੋਂ ਬਾਅਦ ਕੀ ਹੁੰਦਾ, ਕਾਕਾ ਬਰਾੜ ਮੂਹਰੇ ਆ ਜਾਂਦਾ, ਘੁਬਾਇਆ ਦੂਜੇ ਤੇ, ਤੇ ਰਾਣਾ ਸੋਢੀ ਤੀਜੇ ਤੇ।
ਅੱਛਾ।
ਤੇ ਮੈਂ ਉੱਥੇ ਬੈਠੇ ਨਹੀਂ ਮਨਿੰਦਰ ਸਿੱਧੂ ਨੂੰ ਕਹਿਤਾ, ਮੈਂ ਲਾਈਵ 'ਚ ਵੀ ਇਹ ਗੱਲ ਬੋਲਿਆ, ਚੈੱਕ ਕਰ ਸਕਦੇ YouTube ਤੇ, ਮੈਂ ਕਿਹਾ ਵੀ ਜਿੱਤੂ ਦਾ ਸ਼ੇਰ ਸਿੰਘ ਘੁਬਾਇਆ।
ਹਾਂ, ਹਾਂ ਹਾਂ
ਮੈਨੂੰ ਕਹਿੰਦਾ ਮੈਂ ਮਰੀ ਜਾਂਦਾ ਉਹਦਾ ਦੂਜੇ ਨੰਬਰ ਤੇ। ਮੈਂ ਕਿਹਾ ਬਾਈ ਜੀ ਸ਼ੇਰ ਸਿੰਘ ਘੁਬਾਇਆ ਜਦੋਂ ਘਰੋਂ ਤੁਰਦਾ ਨਾ, ਤੇ ਡੇਢ ਲੱਖ ਵੋਟ ਆਪਦੇ ਨਾਲ ਦੀ ਜਿਹੜੀ ਉਹਦੀ ਬਰਾਦਰੀ ਹੈ, ਜਿਹਨੂੰ ਆਪਾਂ ਕੌਮ ਹੀ ਕਹਿ ਲਓ ਜਾਂ ਕਿਵੇਂ ਜਾਤ ਜਾਤ ਕਾਸਟ ਕਹਿ ਲਓ ਹਨਾ, ਮੈਂ ਕਿਹਾ ਡੇਢ ਲੱਖ ਵੋਟ ਉਹ ਘਰੋਂ ਲੈ ਕੇ ਤੁਰਦਾ, ਐਵੇਂ ਨਹੀਂ ਵੱਡੀਆਂ ਵੱਡੀਆਂ ਪਾਰਟੀਆਂ ਉਹਦੇ ਆ ਕੇ ਪੈਰੀ ਹੱਥ ਲਾਉਂਦੀਆਂ, ਕਿਉਂਕਿ ਰਾਜ ਸਿੱਖ ਭਾਈਚਾਰੇ ਦਾ ਸਭ ਤੋਂ ਉੱਭਰਦਾ ਤੇ ਵੱਡਾ ਲੀਡਰ ਉਹ ਆ।
ਹਾਂ, ਹਾਂ ਹਾਂ ਜਾਤ ਕਹਿ ਲਓ। ਅੱਛਾ, ਹਾਂ ਹੂੰ ਅੱਛਾ।
ਐਵੇਂ ਨਹੀਂ ਉਹਦੇ ਮੁੰਡੇ ਨੇ ਐਸਐਚਓ ਨੂੰ ਆਖਦਾ ਸੀਗਾ ਜੁੱਲੀ ਬਿਸਤਰਾ ਗੋਲ ਕਰ ਲਾ।
ਅੱਛਾ ਅੱਛਾ ਠੀਕ ਨਹੀਂ ਹਾਂ ਹਾਂ ਹਾਂ।
ਕੋਈ ਤੜ ਹੁੰਦੀ ਹੈ ਬੰਦੇ 'ਚ, ਤੜ ਆ।
ਹੁਣ ਜਿਵੇਂ ਬਾਦਲਾਂ 'ਚ ਹਜੇ ਵੀ ਧਾੜਾ ਭਾਵੇਂ ਰਾਜ ਤੋਂ ਸੱਤ ਸਾਲ ਹੋ ਗਏ ਬਾਹਰ ਆ, ਰਾਜਾ ਵੜਿੰਗ, ਉਹਦੇ 'ਚ ਤੜ ਸਦਾ ਹੈਗੀ ਤੇ ਸਦਾ ਹੀ ਰਹੂਗੀ।
ਅੱਛਾ। ਹਾਂ। ਹਾਂ।
ਬੜਕ ਮਾਰ ਕੇ ਬੋਲਦਾ, ਕਦੇ ਡਰਿਆ?
ਹਾਂ।
ਜਿਵੇਂ ਹੁਣ ਭਗਵੰਤ ਮਾਨ ਆ ਸੀਐਮ ਆ, ਉਹ ਕਮੇਡੀਅਨ ਕਲਾਕਾਰ ਸੀ, ਉਹ ਹਜੇ ਵੀ ਕਮੇਡੀ ਸੁਣਾ ਜਾਂਦਾ।
ਹੂੰ। ਹਾਂ।
ਅੱਡੋ ਅੱਡ ਬੰਦੇ ਦੀ ਆਪਦੀ ਪਰਸਨੈਲਿਟੀ ਹੁੰਦੀ ਆ।
ਪਰਸਨੈਲਿਟੀ ਹੁੰਦੀ ਹੈ, ਬਿਲਕੁਲ।
ਮੈਂ ਪਹਿਲਾਂ ਹੀ ਦੱਸਤਾ ਸੀਗਾ, ਮੈਂ ਕਿਹਾ ਲੈ ਵੀ ਜਿੱਤੂਗਾ ਘੁਬਾਇਆ। ਮੈਨੂੰ ਕਹਿੰਦੇ ਆਹ ਭਵਿੱਖ ਬਾਣੀ ਨਹੀਂ ਤੇਰੀ ਸੱਚ ਹੁੰਦੀ। ਮੈਂ ਕਿਹਾ ਜੇ ਨਾ ਹੋਈ ਤੇ ਮੈਂ ਕੈਮਰਿਆਂ ਤੇ ਆਉਣਾ ਹੀ ਬੰਦ ਕਰ ਦੂੰ।
ਹਾਂ। ਅੱਛਾ।
ਦੂਜੀਆਂ ਦਾ ਭਵਿੱਖ ਬਾਣੀਆਂ ਸੱਚ ਹੋਈਆਂ ਹੀ ਆ, ਘੁਬਾਏ ਵਾਲੀ ਗੱਲ ਮੌਕੇ ਦੀ ਛਾਲ ਮਰਾਤੀ।
ਹਾਂ। ਅੱਛਾ।
ਹਾਂ।
ਅੱਛਾ ਭਾਈ, ਕਿਵੇਂ ਤੁਸੀਂ ਇਹ ਅੰਦਾਜ਼ਾ ਲਾਇਆ ਸੀ ਕਿ ਸਿਆਸਤ ਦੇ ਵਿੱਚ ਬਾਹਲਾ ਨੇੜੇ ਰਹਿੰਦੇ ਹੋ?
ਨਹੀਂ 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 ਨਹੀਂ, ਸਿਆਸਤ ਦਾ ਮੈਂ ਨੇੜੇ ਤੇੜੇ ਵੀ ਨਹੀਂ, ਮੈਂ ਤਾਂ ਪਿੰਡ ਦਾ ਮੈਂਬਰ ਬਣਨ ਨੂੰ ਨਹੀਂ ਤਿਆਰ।
ਅੱਛਾ। ਫਿਰ ਇਹ ਅੰਦਾਜ਼ਾ ਕਿਵੇਂ ਲੱਗਿਆ?
ਅੰਦਾਜ਼ਾ ਜੀ ਇਹ ਮਹਾਰਾਜ ਆਵਾਜ਼ ਦਿੰਦਾ ਮੈਨੂੰ।
ਅੱਛਾ।
ਮੈਨੂੰ ਇੱਕ ਗੱਲ ਆ, ਨਹੀਂ ਬਾਬੇ ਬੂਬੇ ਵਾਲਾ ਕੋਈ ਕੰਮ ਨਹੀਂ।
ਇਹ ਤਾਂ ਫਿਰ ਬਾਬੇ ਵਾਲਾ ਕੰਮ ਹੈ ਬਾਈ।
ਮੈਂ ਨਾ ਉਹੀ ਵੈਸੇ ਹੀ ਪਿਆ ਸੀਗਾ, ਕਿਉਂਕਿ ਮੰਗਲਵਾਰ ਦੀ ਰਾਤ ਨੂੰ ਤੇ ਜਾਂ ਸ਼ਨੀਵਾਰ ਦੀ ਰਾਤ ਨੂੰ ਜਿਹੜਾ ਮੈਨੂੰ ਸੁਪਨਾ ਆ ਗਿਆ, ਤੇ ਮੈਂ ਉਹ ਜਿਹੜਾ ਭੌਂਕਤਾ, ਮੈਂ ਭੌਂਕਤਾ ਹੀ ਕਹੂੰਗਾ, ਕਿਉਂਕਿ ਹੁਣ ਕੰਘਾਂ ਨੂੰ ਮੈਂ ਮਾੜਾ ਲੱਗਦਾ ਜਿਹੜੇ ਹਾਰ ਗਏ ਹਨਾ, ਉਹਨਾਂ ਨੂੰ ਤਾਂ ਮੇਰੀ ਫੋਟੋ ਵੀ ਯਾਰ ਵਰਗੀ ਲੱਗਦੀ ਹੋਊ ਵੀ ਆਹ ਇਹਨੇ ਭਵਿੱਖ ਬਾਣੀ ਪਹਿਲਾਂ ਹੀ ਕਰਤੀ ਸੀ ਤੇ ਸਹੀ ਹੋ ਗਈ।
ਅੱਛਾ। ਹਾਂ। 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 ਹਾਂ।
ਜਿਹੜੀ ਗੱਲ ਮੈਂ ਕਹੀ ਤੀ ਉਹ ਗੱਲ ਮੈਨੂੰ ਪਤਾ ਵੀ ਅੱਜ ਤੱਕ ਮੇਰੀ ਸੱਚੀ ਹੋਈ ਹੈ।
ਹਾਂ। ਅੱਛਾ।
ਹਾਂ
ਬਈ ਕਦੇ ਕਦੇ ਤਾਂ ਮੈਨੂੰ ਯਾਦ ਆ।
ਮੈਂ ਨਾ ਦੋ ਹਜ਼ਾਰ ਗਿਆਰਾਂ ਦੀ ਗੱਲ ਆ, ਅਸੀਂ ਆਹ ਮਕਾਨ ਪਾਉਂਦੇ ਸੀ ਜਿਹੜਾ ਕਿ ਇੱਥੇ ਖੇਤ ਕੋਲੇ ਪਾਇਆ।
ਹਾਂ।
ਅਸੀਂ ਇੱਥੇ ਨਾ ਕੁੱਟੀ ਜਾਂਦੇ ਸੀਗੇ ਫਰਸ਼ ਡਲੇ, ਅਸੀਂ ਦੋ ਤਿੰਨ ਜਾਣੇ ਸੀਗੇ ਤੇ ਜਤਾਈ ਨਾਲ ਦੁਰਮਟ, ਤੇ ਇੱਕ ਨਾ ਸਾਡੇ ਨਾਲ ਮੁੰਡਾ ਸੀ, ਬੇਸ਼ੱਕ ਦੀ ਬਾਈ ਜੀ ਕੋਈ ਮੇਰੇ ਪਿੰਡ ਚ ਆ ਕੇ ਉਹ ਤੋਂ ਪੁੱਛ ਸਕਦਾ, ਗੁਰਮੀਤ ਉਹਦਾ ਨਾਂ, ਠੀਕ ਆ।
ਹਾਂ। ਹੂੰ। ਹੂੰ। ਹਾਂ।
ਉਹ ਆਪਣਾ ਆਹ ਜਿਹੜੇ ਰਮਦਾਸ ਕੇ ਸਿੱਖ ਹੀ ਹੁੰਦੇ ਨਾ, ਜਿਹੜੇ ਜੁੱਤੀਆਂ ਗੰਢ ਦਿੰਦੇ ਸੀਗੇ ਕਿ ਰਮਦਾਸ ਕੇ ਸਿੱਖ ਹੀ ਵੱਜਦੇ ਨਾ, ਉਹ ਮੁੰਡਾ ਦੀ ਉਹ ਕਾਸਟ ਆ।
ਹਾਂ। ਹਾਂ। ਅੱਛਾ।
ਤੇ ਆਪਣਾ ਇੱਥੇ ਸਾਡੇ ਫਰਾਂ ਵਾਲੇ ਛੱਪੜ ਤੇ ਘਰ ਆ।
ਹਾਂ।
ਕੋਈ ਬੰਦਾ ਉਹ ਤੋਂ ਆ ਕੇ, ਕੈਮਰਾਮੈਨ ਵੀ ਕੋਈ ਆ ਸਕਦਾ ਵੀ ਜਿਹੜਾ ਕੋਈ ਚੈਨਲ ਵਾਲਾ, ਵੀ ਤੈਨੂੰ ਦੋ ਹਜ਼ਾਰ ਗਿਆਰਾਂ ਚ ਗੋਪੀ ਨੇ ਕੀ ਗੱਲ ਆਖੀ ਸੀ ਤੇ ਸੱਚੀ ਹੋਈ ਸੀ।
ਹਾਂ। ਹਾਂ।
ਦੋ ਹਜ਼ਾਰ ਗਿਆਰਾਂ ਦੀ ਗੱਲ ਆ, ਅਸੀਂ ਇੱਥੇ ਨਾ ਮਿੱਟੀ ਕੁੱਟਦੇ ਸੀਗੇ, ਤੇ ਉਹ ਜਦੋਂ ਭਾਈ ਨਾ ਇੱਥੇ ਅਸੀਂ ਕੁੱਟ ਕੇ, ਮੈਂ ਕਿਹਾ ਯਾਰ ਤੇਰਾ ਦੁਰਮਟ ਸਵਾਰ ਕੇ ਨਹੀਂ ਚੱਲਦਾ, ਮੈਂ ਕਿਹਾ ਸਾਡੇ ਦੁਰਮਟ ਵੀ ਕਿਵੇਂ ਚੱਲਦੇ, ਮੈਂ ਕਿਹਾ ਤੇਰੇ 'ਚ ਹਜੇ ਜਿਵੇਂ ਨਾ ਇੱਕ ਪੰਜਾਬੀ ਦਾ ਸ਼ਬਦ ਆ ਵੀ ਆਪਾਂ ਜ਼ੋਰ ਨੂੰ ਕਹਿ ਦਿੰਦੇ ਵੀ ਤੇਰੇ 'ਚ ਪ੍ਰਾਹੁਣਾ ਮੁੱਕ ਗਿਆ।
ਹਾਂ। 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 ਹਾਂ।
ਮੈਂ ਕਿਹਾ ਵੀ ਤੇਰੇ 'ਚ ਪ੍ਰਾਹੁਣਾ ਮੁੱਕ ਗਿਆ। ਉਹ ਕਹਿੰਦਾ ਨਹੀਂ ਪ੍ਰਾਹੁਣਾ ਨਹੀਂ ਮੁੱਕਿਆ, ਮੈਨੂੰ ਕਹਿੰਦਾ ਨਾ ਆਹ ਬਹੁਤ ਵੱਡੀ ਗੱਲ ਬਣੀ ਪਈ ਆ ਵੀ ਮੇਰੇ ਤਿੰਨ ਕੁੜੀਆਂ ਅੱਗੇ, ਤੇ ਚੌਥੀ ਵੀ ਕਿਤੇ ਜੇ ਕੁੜੀ ਹੋ ਗਈ ਨਾ ਤੇ ਬਸ ਇਹ ਤੋਂ ਬਾਅਦ ਵੀ ਮੇਰਾ ਕੰਮ ਖਤਮ ਆ।
ਅੱਛਾ। ਹੂੰ।
ਤੇ ਮੈਂ ਉਹਨੂੰ ਕਿਹਾ ਹੱਥ ਵਿਖਾ ਦੇ, ਜਦੋਂ ਮੈਂ ਹੱਥ ਵੇਖਿਆ ਮੈਂ ਕਿਹਾ ਜਾ ਕਮਲਿਆ, ਮੈਂ ਕਿਹਾ ਜਾ ਅਸੀਂ ਬਾਬੇ ਸਵਾਹ ਦੇ, ਤੂੰ ਇੱਕ ਨੂੰ ਰੋਣਾ ਤੇਰੇ ਜਵਾਕ ਦੋ ਹੋਣਗੇ।
ਹੂੰ। ਕੀ ਵੀ ਨਾ ਬਈ ਤੂੰ ਇਹੋ ਜਿਹਾ ਹੱਥ ਤੇ।
ਮੈਂ ਤੁਹਾਨੂੰ ਦੱਸਦਾ ਨਾ, ਮੈਂ ਕਿਹਾ ਤੂੰ ਇੱਕ ਨੂੰ ਰੋਣਾ ਤੇਰੇ ਜਵਾਕ ਦੋ ਹੋਣਗੇ।
ਹਾਂ। ਅੱਛਾ।
ਤੇ ਬਈ ਉਹ ਤੋਂ ਕੋਈ ਬੰਦਾ ਆ ਕੇ ਪੁੱਛ ਸਕਦਾ, ਉਹਨੂੰ ਮੈਂ ਇੱਕ ਜ਼ਬਾਨ ਕਰੀ ਸੀ, ਮੈਂ ਕਿਹਾ ਨਾ ਮੈਂ ਰੱਖੂ ਮੁੰਡੇ ਦਾ।
ਹਾਂ।
ਤੇ ਉਹ ਬਈ ਮੁੰਡਾ ਅੱਜ ਤਾਂ ਸੁੱਖ ਨਾਲ ਚੋਬਰਾ ਗਿਆਰਾਂ ਸਾਲਾਂ ਦਾ ਹੋ ਗਿਆ, ਸਹੀ ਦਸਾਂ ਦਿਨਾਂ ਬਾਅਦ ਭਰਜਾਈ ਕੋਲੇ ਉਹਦੇ ਕੋਲੇ ਮੁੰਡਾ ਹੋਇਆ।
ਹਾਂ। ਹਾਂ।
ਉਹਦਾ ਮੈਂ ਨਾਂ ਰੱਖਿਆ ਸੁੱਖ ਚੈਨ, ਵੀ ਨਾਲੇ ਸੁੱਖ ਦੇਊਗਾ ਤੇ ਨਾਲੇ ਚੈਨ।
ਅੱਛਾ।
ਤੇ ਅੱਜ ਵੀ ਉਹ ਮੁੰਡਾ ਬਾਈ, ਉਦੋਂ ਬਾਅਦ ਉਹ ਆਂਹਦੇ ਬਈ ਅਸੀਂ ਆਪਰੇਸ਼ਨ ਕਰਾਤਾ।
ਹੂੰ। ਅੱਛਾ।
ਆਪਰੇਸ਼ਨ ਕਰਾਤਾ। ਉਹ ਭਰਜਾਈ ਕਹਿੰਦੀ ਬਾਈ ਜੀ ਇਹ ਗੱਲਾਂ ਕੌੜੀਆਂ ਜ਼ਰੂਰ ਆ ਪਰ ਇਹ ਹਾਏ ਸੱਚੀਆਂ, ਵੀ ਇਹਦੀਆਂ ਰੀਲਾਂ ਕੱਟ ਕੱਟ ਬਣਾਓ ਜਾਂ ਆਖੋ ਵੀ ਕੁੱਤੇ ਭਕਾਈ ਮਰੀ ਜਾਂਦੇ, ਭਕਾਈ ਨਹੀਂ, ਇਹ ਮੇਰੀਆਂ ਅਸਲੀਅਤ ਗੱਲਾਂ।
ਹਾਂ। ਹੂੰ।
ਉਦੋਂ ਬਾਅਦ ਉਹ ਕੁੜੀ ਕਹਿੰਦੀ ਵੀ ਮੈਂ ਆਪਰੇਸ਼ਨ ਕਰਾ ਲਿਆ, ਵੀ ਕਹਿੰਦੀ ਮੈਂ ਬੱਚਾ ਲੈਣੇ ਨਹੀਂ, ਚਾਰ ਬੱਚੇ ਬਹੁਤ ਆ।
ਹੂੰ। ਹੂੰ।
ਤੇ ਆਪਰੇਸ਼ਨ ਹੋਏ ਚ ਵੀ ਉਦੋਂ ਬਾਅਦ ਇੱਕ ਬੱਚਾ ਹੋ ਗਿਆ।
ਅੱਛਾ।
ਕਿਉਂ ਪ੍ਰਮਾਤਮਾ ਨੇ ਆਖਿਆ ਵੀ ਇਹਦੇ ਜੋੜਾ ਹੋਊਗਾ।
ਅੱਛਾ, ਫਿਰ ਵੀ ਮੁੰਡਾ ਹੋਇਆ?
ਹਾਂਜੀ, ਜਾ ਕੇ ਪੁੱਛ ਲਓ। ਉਦੋਂ ਬਾਅਦ ਸਾਡੇ ਰਿਸ਼ਤੇਦਾਰੀਆਂ 'ਚ ਮੈਂ ਕਿੰਨਿਆਂ ਨੂੰ ਆਖਿਆ, ਉਹਨਾਂ ਦੇ ਵੀ ਇਹੀ ਗੱਲ ਆ, ਮੁੰਡੇ ਹੋਏ।
ਹਾਂ।
ਮੇਰੀ ਬਈ ਪਹਿਲਾਂ ਅੰਗੇਜਮੈਂਟ ਹੋਈ ਸੀ, ਮੈਂ ਪਿੰਡ ਨਹੀਂ ਦੱਸਦਾ ਕਿਸੇ ਦੀ ਗੱਲ ਉਹ ਹਨਾ, ਇੱਜ਼ਤ ਦਾ ਸਵਾਲ ਬਣ ਜਾਂਦਾ।
ਹਾਂ ਹਾਂ। ਹਾਂ।
ਉਹ ਕੁੜੀ ਮੈਨੂੰ ਫੋਨ ਜ਼ਰੂਰ ਕਰਦੀ ਹੁੰਦੀ ਸੀਗੀ।
ਹਾਂ।
ਮੈਂ ਉਹਨੂੰ ਇਹ ਗੱਲ ਆਖਿਆ ਸੀਗਾ ਵੀ ਤੂੰ ਮੈਨੂੰ ਫੋਨ ਨਾ ਕਰਿਆ ਕਰ, ਆਪਣਾ ਰਿਸ਼ਤਾ ਨਹੀਂ ਸਿਰੇ ਚੜਦਾ।
ਅੱਛਾ।
ਨਾਲੇ ਇੰਗੇਜਮੈਂਟ ਹੋਈ ਸੀ, ਇੱਕ ਦੂਜੇ ਨੂੰ ਮੁੰਦਰੀਆਂ ਛਾਪਾਂ ਪਾਈਆਂ ਸੀ।
ਉਹ ਤਾਂ ਤੁਹਾਡੇ ਮਨ 'ਚ ਪਹਿਲਾਂ ਹੀ ਕੋਈ ਬੇਈਮਾਨੀ ਹੋਊਗੀ।
ਨਾ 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 ਬੇ ਨਹੀਂ, ਮੈਂ ਜਿੱਦੇ ਉਹ ਕੁੜੀ ਨਾਲ ਮੇਰੀ ਇੰਗੇਜਮੈਂਟ ਹੋਈ ਆ, ਮੈਨੂੰ ਘਰੋਂ ਲੈ ਕੇ ਗਏ ਸੀਗੇ ਵੀ ਤੂੰ ਵੇਖ ਲਈ ਕੁੜੀ।
ਨਹੀਂ, ਉਹੀ ਕਹਿ ਦਿੰਦੇ ਸੀ। ਹਾਂ।
ਮੈਂ ਕਿਹਾ ਵੀ ਭਾਵੇਂ ਅੰਨੀ ਹੋਵੇ, ਕਾਣੀ ਹੋਵੇ, ਲੂਲੀ ਹੋਵੇ, ਲੰਗੜੀ ਹੋਵੇ, ਵੀ ਜਦੋਂ ਮੈਨੂੰ ਨਾਲ ਲੈ ਕੇ ਸ਼ਗਨ ਪਾ ਕੇ ਮੁੜਨਾ ਪਊ।
ਹਾਂ। ਅੱਛਾ।
ਮੇਰੀ ਮਾਂ ਕਹਿੰਦੀ ਸੀ ਨਹੀਂ ਅਖੇ ਮਾੜਾ ਮੋਟਾ ਤਾਂ ਤੂੰ ਵੇਖ ਲਈ, ਫੇਰ ਵੀ ਸਾਰੀ ਉਮਰ ਕੱਢਣੀ ਆ।
ਹਾਂ।
ਮੈਂ ਕੁਛ ਨਹੀਂ ਦੇਖਿਆ।
ਹਾਂ।
ਚਲੋ ਹੁਣ ਤਾਂ ਗੱਲਾਂ ਬਹੁਤ ਦੂਰ ਦੀਆਂ ਹੋ ਗਈਆਂ, ਗੱਲ ਨੂੰ ਅੱਠ ਨੌ ਦਸ ਸਾਲ ਹੋ ਗਏ।
ਹਾਂ।
ਮੈਂ ਕੁਛ ਨਹੀਂ ਵੇਖਿਆ, ਨਾਲ ਮੇਰੇ ਭੈਣ ਭਣੋਈਆ ਸੀਗੇ।
ਅੱਛਾ।
ਮੇਰਾ ਭਣੋਈਆ ਕਹਿੰਦਾ ਵੀ ਕਿਵੇਂ ਆਖੇ ਚੱਲਦੀ? ਮੈਂ ਕਿਹਾ ਮੈਂ ਤਾਂ ਅਜੇ ਕੁੜੀ ਕੰਨੀ ਵੇਖਿਆ ਨਹੀਂ, ਤੁਸੀਂ ਸ਼ਗਨ ਪਾ ਦਿਓ।
ਅੱਛਾ।
ਕਿਉਂਕਿ ਬਾਈ ਇਹ ਵੀ ਇੱਕ ਨਾ ਵੱਡੀ ਗੱਲ ਹੁੰਦੀ ਕਿਸੇ ਦੀ ਧੀ ਭੈਣ ਚ ਜਾ ਕੇ ਨਕੋਚ ਕੱਢਣਾ।
ਅੱਛਾ। ਤੇ ਫਿਰ ਫਿਰ ਸ਼ਗਨ ਪਵਾ ਕੇ ਛੱਡ ਕਾਹਤੋਂ ਦਿੱਤੀ?
ਪਰਮਾਤਮਾ ਨੇ ਉਹ ਫਿਰ ਜਦੋਂ ਜਿਹੜੇ ਸੰਨ ਚ ਵਿਚੋਲੇ ਸੀਗੇ, ਉਹਨਾਂ ਨੇ ਪਹਿਲਾਂ ਹੀ ਮੈਨੂੰ ਪਤਾ ਸੀ ਸਿਰੇ ਚੜ੍ਹਨ ਹੀ ਨਹੀਂ ਦੇਣਾ।
ਅੱਛਾ।
ਮੈਨੂੰ ਪਹਿਲਾਂ ਹੀ ਪਤਾ ਸੀਗਾ, ਮੈਂ ਕਿਹਾ ਵੀ ਕਿੰਨਾ ਮਰਜ਼ੀ ਜ਼ੋਰ ਲੱਗ ਜੇ, ਮੈਂ ਕਿਹਾ ਰਿਸ਼ਤਾ ਸਿਰੇ ਨਹੀਂ ਚੜ੍ਹਦਾ।
ਅੱਛਾ।
ਕਿਉਂਕਿ ਮੇਰੇ ਨਾ ਪਹਿਲਾਂ ਤੋਂ ਆ ਵੀ ਆ ਤੁਸੀਂ ਨਾ ਉਂਗਲ ਦੇਖੋ ਇਹਦੇ ਤੇ, ਆ ਢਾਈ ਰੇਖਾ, ਇੱਕ ਸ਼ਗਨ ਸੁੱਟਿਆ, ਦੂਜਾ ਵੀ ਮੈਨੂੰ ਲੱਗਦਾ ਸਿਰੇ ਨਹੀਂ ਚੜ੍ਹਦਾ, ਇੱਕ ਹੋਰ ਹੋਊਗਾ।
ਹਾਂ। ਹਾਂ। ਇਹਦਾ ਕੀ ਮਤਲਬ? ਆਈ, ਇਹ ਤੁਹਾਡੀ ਘਰ ਵਾਲੀ ਨੇ ਇੰਟਰਵਿਊ ਦੇਖ ਲਿਆ, ਉਹਨੇ ਹੁਣੇ ਚੱਕ ਲੈਣਾ।
ਮੈਂ ਤਾਂ ਮੈਂ ਤਾਂ ਮੂੰਹ ਤੇ ਆਖ ਦਿੰਦਾ, ਮੈਂ ਕਿਹੜਾ ਤੋਂ ਡਰਦਾ।
ਅੱਛਾ।
ਨਾ ਨਾ, ਬੰਦਾ ਮਰਦ ਕਾਹਦਾ ਜਿਹੜਾ ਘਰ ਵਾਲੀ ਤੋਂ ਡਰ ਗਿਆ।
ਓ।
ਨਹੀਂ ਨਹੀਂ, ਮੈਂ ਨਹੀਂ ਡਰਦਾ।
ਅੱਛਾ।
ਮੈਂ ਤਾਂ ਉਹਨੂੰ ਆਖ ਦਿੰਦਾ ਹੁੰਦਾ ਵੀ ਆ ਢਾਈ ਲੀਖਾਂ, ਆਹ ਲੀਖ ਵੀ ਸਿਰੇ ਚੜ੍ਹਦੀ ਨਹੀਂ ਦੀਂਦੀ।
ਹੂੰ। ਅੱਛਾ।
ਹਾਂ
ਅੱਛਾ ਬਈ, ਬਠਿੰਡਾ ਸੀਟ ਵੱਲ ਫੇਰ ਆਉਂਗੀ।
ਹਾਂਜੀ।
ਚਲੋ ਇਹ ਭਵਿੱਖਬਾਣੀਆਂ ਤੁਸੀਂ ਕਰਨ ਲੱਗ ਗਏ, ਚੰਗੀ ਮਹਿਮਾ ਹੈ ਬਾਬਾ ਜੀ ਦੀ।
ਨਹੀਂ ਇਹ ਨਾ ਇੱਕ ਜੀ ਇੱਕ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਮੇਰੇ ਕੋਲੇ ਬੁੱਧਵਾਰ ਨੂੰ ਜਦੋਂ ਮਰਜ਼ੀ ਆ ਜਾਓ, ਨੌ ਤੋਂ ਲੈ ਕੇ ਤਿੰਨ ਜਾਂ ਚਾਰ ਵਜੇ ਤੱਕ ਮੈਂ ਹੁੰਦਾ ਘਰੇ।
ਹਾਂ। ਅੱਛਾ।
ਉਦੋਂ ਬਾਅਦ ਬਾਈ ਜੀ ਮੈਨੂੰ ਨਾ ਫੋਨ ਤੇ ਪਲੀਜ਼ ਡਿਸਟਰਬ ਨਾ ਕਰਿਆ ਕਰੋ, ਕਈ ਬੀਬੀਆਂ ਭੈਣਾਂ ਜਾਂ ਬਾਈ ਨਾ ਫੋਨ।
ਹਾਂ।
ਹਾਂ, ਮੈਂ ਲੋਕੇਸ਼ਨ ਮੈਂ ਤੁਹਾਨੂੰ ਵੀਡੀਓ 'ਚ ਹੀ ਦੱਸ ਦਿੰਦਾ, ਮੇਰਾ BHALYIANA ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤੇ ਬਠਿੰਡਾ ਮੁਕਤਸਰ ਵਾਲੇ ਰੋਡ ਤੇ ਆ ਮੇਰਾ ਪਿੰਡ ਆ।
ਹਾਂ। ਹਾਂ। ਅੱਛਾ।
ਤੇ ਪਿੰਡੋਂ ਆ ਕੇ ਜਿਹਤੋਂ ਮਰਜ਼ੀ ਪੁੱਛ ਲਓ ਵੀ ਗੋਪੀ ਦੇ ਘਰੇ ਜਾਣਾ, ਗੁਰਪ੍ਰੀਤ ਦੇ ਜਿਹੜਾ ਗੁਰਨਾਮ ਬੁੜੇ ਕਾ ਵੱਜਦਾ।
ਅੱਛਾ।
ਅਸੀਂ ਪਿੰਡ 'ਚ ਗੁਰਨਾਮ ਬੁੜੇ ਕੇ ਵੱਜਦੇ ਆ, ਮੇਰੇ ਦਾਦੇ ਦਾ ਨਾਂ ਗੁਰਨਾਮ ਸੀ।
ਅੱਛਾ।
ਜਿਹਤੋਂ ਮਰਜ਼ੀ ਪੁੱਛ ਲਓ, ਇੱਥੇ ਘਰੇ ਛੱਡ ਕੇ ਜਾਣਗੇ ਸਾਹਿਬ ਚੰਦ ਵਾਲੀ ਸੜਕ ਤੇ ਵੀ ਬਾਈ ਬਣ ਕੇ ਰਾਤ ਨੂੰ ਮੇਰੇ ਤੇ ਨਾ ਯਾਰ ਸ਼ਕਤੀ ਵਾਟਰ ਖਰਾ ਕਰਿਆ ਕਰੋ, ਮੈਨੂੰ ਬਹੁਤ ਦੋ ਦੋ ਵਜੇ ਤੇ ਇੱਕ ਟੰਨ ਟਾਨੀ ਹੋਈ ਜਾਂਦੀ ਆ। ਤੇ ਜਿਹੜੇ ਬਾਹਰਲੇ ਭਰਾ ਬਾਈ, ਉਹ ਮੈਨੂੰ ਬੁੱਧਵਾਰ ਨੂੰ ਫੋਨ ਨਾ ਲਾਇਆ ਕਰਨ, ਹੋਰ ਜਿਹੜੇ ਦਿਨ ਮਰਜ਼ੀ ਲਾ ਲੈਣ, ਕਿਉਂਕਿ ਬੁੱਧਵਾਰ ਨੂੰ ਬਾਈ ਮੈਂ ਬਿਜੀ ਹੁੰਨਾ, ਮੈਨੂੰ ਇੱਧਰ ਪੰਜਾਬ ਦੇ ਫੋਨ ਹੀ ਨਹੀਂ ਲੋਟ ਆਉਂਦੇ।
ਆਏ ਹਾਏ। ਅੱਛਾ। ਅੱਛਾ। ਬਾਈ ਬਾਈ ਮੈਨੂੰ ਯਾਦ ਹੈ, ਆਪਾਂ ਜਦੋਂ ਤੁਸੀਂ ਪਹਿਲਾਂ ਆਪਾਂ ਇੰਟਰਵਿਊ ਕਰੀ ਸੀ ਤੇ ਤੁਸੀਂ ਨਾ ਬਾਬਿਆਂ ਤੋਂ ਦੁਖੀ ਸੀਗੇ ਵੀ ਬੁੜੀਆਂ ਬਾਬਿਆਂ ਕੋਲ ਜਾ ਵੜਦੀਆਂ।
ਨਹੀਂ, ਉਹ ਬਾਬਿਆਂ ਤੋਂ ਤਾਂ ਮੈਂ ਅੱਜ ਵੀ ਦੁਖੀ ਆ।
ਤੇ ਤੁਹਾਡਾ ਬਾਬਾ ਬਾਬਾ ਦੂਜਿਆਂ ਦੇ ਬਾਬੇ ਬਾਬੇ ਨਹੀਂ?
ਨਹੀਂ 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 ਨਹੀਂ, ਫਿਰ ਹਾਈ ਤਾਂ ਗੱਲ ਆ, ਉਹ ਬਾਬੇ ਹੋਰ ਆ। ਮੈਂ ਤਾਂ ਪ੍ਰਮਾਤਮਾ ਤੋਂ ਮੇਰੇ ਤੋਂ ਸੁੱਖ ਮੰਗਦਾ ਸਾਰੇ ਨਗਰ ਖੇੜਿਆਂ ਦੀ।
ਅੱਛਾ।
ਉਹ ਕੀ ਕਰਦੇ ਆ, ਉਹ ਆਪਣਾ ਉਹ ਖੇਡਦੇ ਆ, ਸੌ ਢੋਲਕੀਆਂ ਡੱਗੇ ਲਾਉਂਦੇ ਆ, ਉਹ ਚੇਲੇ ਹੁੰਦੇ ਆ।
ਹਾਂ।
ਮੈਂ ਅੱਜ ਵੀ ਆਪਣੇ ਆਪ ਨੂੰ ਕੋਈ ਬਾਬਾ ਨਹੀਂ ਕਹਾਉਂਦਾ, ਪਰ ਮੈਂ ਜਿਹੜੀ ਗੱਲ ਕਹਿਤੀ ਉਹ ਪਾਰ ਆ।
ਹਾਂ। ਅੱਛਾ।
ਹੁਣ ਸਾਡੇ ਗਿੱਦੜਬਾਹਾ ਸ਼ੀਟ ਆ ਨਾ, ਇਹ ਸ਼ੀਟ ਨੇ ਪੰਜਾਬ ਦਾ ਅਗਲਾ ਸਤਾਈ ਵਾਲਾ ਮੁੱਖ ਮੰਤਰੀ ਤੈਅ ਕਰਨਾ।
ਹਾਂ।
ਹਾਂ, ਉਹ ਖੁੱਲ ਕੇ ਜਿਹੜਾ ਇੱਥੋਂ ਬਾਜੀ ਮਾਰ ਗਿਆ, ਸਰਕਾਰ ਉਹਦੀ ਸਤਾਈ ਚ ਪੱਕੀ ਆ।
ਅੱਛਾ, ਉਹ ਕਿਵੇਂ? ਮਾੜਾ ਜਿਹਾ ਖੁੱਲ ਕੇ ਦੱਸ ਦਿਓ। ਅੱਛਾ।
ਕਾਂਗਰਸ ਦਾ ਬੋਗ ਦੇ ਸਿੰਘਾਂ ਨੂੰ ਹੱਥ ਥੋੜਾ ਜਿਹਾ ਨੇੜੇ ਆ, ਆਮ ਆਦਮੀ ਵਾਲੇ ਉਦੋਂ ਥੋੜਾ ਜਿਹਾ ਮਗਰ ਆ, ਤੇ ਜੇ ਕਹੀਏ ਤਾਂ ਅਕਾਲੀ ਦਲ ਖੜਾ ਦਾ ਕੰਨੀ ਜੀ ਤੇ ਆ, ਤੇ ਪਰ ਹੋ ਸਕਦਾ ਵਿਰੋਧੀ ਧਿਰ ਚ ਆ ਜਾਣ, ਵਿਰੋਧੀ ਧਿਰ ਚ ਆ ਸਕਦੇ, ਪਰ ਹਜੇ ਥੋੜਾ ਜਿਹਾ ਦੂਰ ਆ।
ਅੱਛਾ। ਅੱਛਾ। ਹਾਂ। ਹਾਂ। ਮਾੜਾ ਜਿਹਾ ਨਾਮ ਲੈ ਕੇ ਦੱਸ ਦਿਓ, ਕਿਉਂਕਿ ਊਂ ਵੀ ਤੁਸੀਂ ਨਾਮ ਲੈ ਕੇ ਦੱਸ ਹੀ ਦਿੰਦੇ ਹੋ ਥੋੜਾ।
ਨਹੀਂ, ਨਾਮ ਲੈ ਕੇ ਹੁਣ ਮੈਂ ਇਹ ਗੱਲ ਕਹਿਣਾ ਬਈ ਇੱਥੇ ਸਿੰਘ ਫਸਣੇ ਆ ਪ੍ਰਧਾਨਾਂ ਪ੍ਰਧਾਨਾਂ ਦੇ
ਅੱਛਾ, ਯਾਨੀ ਕਿ ਰਾਜਾ ਵੜਿੰਗ ਤੇ ਸੁਖਵੀਰ ਬਾਦਲ।
ਤੇ ਸੁਖਬੀਰ ਬਾਦਲ। ਹਾਂ, ਕਿਉਂਕਿ ਰਾਜੇ ਨੇ ਆਪਦੇ ਘਰ ਵਾਲੀ ਨੂੰ ਇੱਥੋਂ ਟਿਕਟ ਦੇਣੀ ਆ ਤੇ ਸੁਖਬੀਰ ਬਾਦਲ ਨੇ ਤਾਂ ਇੱਥੇ ਆਪ ਥਾਪੀ ਮਾਰਨੀ ਆ।
ਅੱਛਾ। ਹਾਂ।
ਪਰ ਇੱਕ ਗੱਲ ਆ, ਗਿੱਦੜਬਾਹੇ ਨੇ ਕਿੰਗ ਚੁਗਣਾ ਪੰਜਾਬ ਦਾ।
ਹਾਂ।
ਤੇ ਤੀਜੀ ਗੱਲ ਇਹ ਆ ਵੀ ਬਾਈ ਸਾਡਾ ਭਰਾ ਪ੍ਰਿਤਪਾਲ ਸ਼ਰਮਾ, ਉਹਦੀ ਦੇਣ ਇਹ ਆ ਸਾਡੇ ਇਲਾਕੇ ਨੂੰ ਵੀ ਢਾਈ ਸਾਲ ਹੋ ਗਏ ਉਹ ਬੰਦੇ ਨੇ ਪਰਚੇ ਦੀ ਗੱਲ ਤਾਂ ਦੂਰ ਆ, ਕਿਸੇ ਤੇ ਝੂਠੀ ਦਰਖਾਸਤ ਦਵਾਈ ਹੋਵੇ ਤਾਂ ਮੈਂ ਜ਼ਿੰਮੇਵਾਰ ਆ, ਉਹ ਬੰਦੇ ਦਾ ਬੀਬਾ ਬੰਦਾ ਉਹ।
ਰਾਜਾ। ਅੱਛਾ। ਹੂੰ। ਅੱਛਾ। ਬਾਈ ਤੁਹਾਨੂੰ ਕਿਤੋਂ ਫੰਡ ਫੁੰਡ ਆਉਂਦਾ ਕਿ ਇਹਨਾਂ ਪਾਰਟੀਆਂ ਵੱਲੋਂ?
ਨਾ ਨਾ ਫੰਡ ਨਾ ਨੰਗ ਪੁਣੇ ਨਾਲ ਘੁਲਦੇ ਆ।
ਅੱਛਾ।
ਆ ਦੋ ਸੌ ਵਾਲਾ ਤਾਂ ਸ਼ੂਟ ਪਾਇਆ।
ਐਡੀਆਂ ਗਰੰਟੀਆਂ ਤਾਂ ਕੋਈ ਨਹੀਂ ਲੈਂਦਾ ਲੀਡਰ ਦੀਆਂ ਜਿੱਡੀਆਂ ਤੁਸੀਂ ਲੈਂਦੇ ਹੋ।
ਨਹੀਂ, ਮੈਂ ਉਹ ਬੰਦੇ ਨਾਲ ਵਰਤਿਆ, ਮੈਨੂੰ ਪਤਾ ਉਹਦੇ ਕੋਲੇ ਲੀਡਰਾਂ ਵਾਲੇ ਗੱਪ ਹੀ ਨਹੀਂ।
ਅੱਛਾ। ਫਿਰ ਤੁਸੀਂ ਲਿਹਾਜ਼ ਪਕਾ ਰਹੇ ਹੋ।
ਨਾ ਲਿਹਾਜ਼ ਨਹੀਂ, ਮੈਂ ਰਾਜੇ ਕੋਲੇ ਵੀ ਜਾਂਦਾ ਹੋਣਾ, ਮੇਰੀ ਡੈਂਪੀ ਕੇ ਨਾਲ ਵੀ ਚੱਤੋ ਪੈਰ ਦੀ ਲਿਹਾਜ਼ ਆ ਬਾਈ ਅਬੇ ਢਿੱਲੋਂ ਨਾਲ।
ਅੱਛਾ। ਅੱਛਾ ਅੱਛਾ।
ਪਰ ਨਹੀਂ, ਅਬੇ ਢਿੱਲੋਂ ਬੰਦਾ ਸੋਨੇ ਵਰਗਾ ਖਰਾ, ਤੇ ਡੈਂਪੀ ਆ ਜਿਹੜਾ ਉਹ ਆ ਵਿਚਾਰਾ ਭਗਤ, ਉਹ ਤੋਂ ਸਿਆਸਤ ਨਹੀਂ ਹੁੰਦੀ।
ਹੂੰ। ਅੱਛਾ। ਅੱਛਾ।
ਡੈਂਪੀ ਭਗਤ ਬੰਦਾ ਤੇ ਭਗਤ ਬੰਦੇ ਦੇ ਵੱਸ ਦਾ ਰੋਗ ਹੈ ਨਹੀਂ।
ਅੱਛਾ ਬਈ, ਇੱਕ ਚੀਜ਼ ਹੋਰ ਮੈਂ ਬਠਿੰਡੇ ਸੀਟ ਬਾਰੇ ਪੁੱਛਣਾ ਚਾਹੂੰਗੀ। ਚਲੋ ਹਰਸਿਮਰਤ ਕੌਰ ਬਾਦਲ ਦਾ ਤੁਸੀਂ ਕਲੀਅਰ ਕਹਿਤਾ ਸੀ।
ਡੈਂਪੀ ਕਿਆਂ 'ਚ ਇੱਕ ਗੱਲ ਦੀ ਕੁਆਲਿਟੀ ਹੈਗੀ, ਮੈਂ ਹੁਣ ਐ ਨਾ ਕਹੀ ਥੱਲੇ ਕਮੈਂਟਾਂ 'ਚ ਲਿਖੀ ਜਾਓ ਵੀ ਖਣੀ ਅਕਾਲੀਆਂ ਨੂੰ ਨਿੰਦਾ ਜਾਂ ਸਲਾਉਂਦਾ।
ਹਾਂ।
ਡਿੰਪੀ ਕਹਿੰਦੇ ਜਿਹੜੇ ਵਰਕਰ ਤੇ ਕੋਈ ਵਕਤ ਪੈ ਗਿਆ ਉਹਦੇ ਮਗਰ ਖੜੇ ਆ, ਭੱਜੇ ਨਹੀਂ, ਪਿੱਠ ਨਹੀਂ ਵਿਖਾਈ ਉਹਨੂੰ,
ਅੱਛਾ। ਅੱਛਾ, ਠੀਕ ਹੈ।
ਮਗਰ ਖੜੇ ਆ ਬੰਦੇ।
ਅੱਛਾ ਬਈ, ਆ ਵੋਟਾਂ ਦੀ ਗੱਲ ਤੇ ਫੇਰ ਆਉਂਗੀ। ਲੋਕ ਸਭਾ ਚੋਣਾਂ ਦੇ ਵਿੱਚ ਹਰਸਿਮਰਤ ਕੌਰ ਬਾਦਲ ਦਾ ਤੁਸੀਂ ਕਲੀਅਰ ਕਰਤਾ ਸੀ ਵੀ ਉਹ ਜਿੱਤਣਗੇ, ਬਾਕੀਆਂ ਬਾਰੇ ਵੀ ਗੱਲ ਕਰੂੰਗੀ।
ਹੂੰ ਹੂੰ
ਆਮ ਆਦਮੀ ਪਾਰਟੀ ਤੋਂ ਗੁਰਮੀਤ ਖੁੱਡੀਆਂ ਦੇ ਹਾਰਨ ਦਾ ਕੀ ਕਾਰਨ ਰਿਹਾ? ਲੱਖਾ ਸਿਧਾਣਾ ਇੱਕ ਨਵੀਂ ਪਾਰਟੀ ਤੋਂ ਆਇਆ ਸੀ, ਲੋਕਾਂ ਦੇ ਵਿੱਚ ਬੜਾ ਹਰਮਨ ਪਿਆਰਾ ਸੀ, ਯੂਥ ਉਹਦੇ ਮਗਰ ਬਹੁਤ ਸੀ। ਜਦੋਂ ਲੱਖਾ ਸਿਧਾਣਾ ਘਰ ਤੋਂ ਬਾਹਰ ਨਿਕਲਦਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਉਹਦੇ ਨਾਲ ਹੁੰਦੇ ਆ, ਉਹਦੇ ਹਾਰਨ ਦਾ ਕਾਰਨ ਕੀ ਰਿਹਾ?
ਨਹੀਂ ਵੇਖੋ ਜੀ, ਲੱਖਾ ਸਿਧਾਣਾ ਜੇ ਕਿਤੇ ਆਜ਼ਾਦ ਉੱਠ ਖੜਦਾ ਫਿਰ ਹੋ ਸਕਦਾ ਕਿਤੇ ਨੇੜੇ ਨਾ ਨੇੜੇ ਹੱਥ ਪੈ ਜਾਂਦਾ।
ਅੱਛਾ, ਸਿਮਰਨਜੀਤ ਮਾਨ ਦੀ ਪਾਰਟੀ ਨੇ ਉਹਨੂੰ ਫਾਇਦਾ ਨਹੀਂ ਦਿੱਤਾ,
ਨਹੀਂ ਦਿੱਤਾ ਜੀ, ਉਹਨੂੰ ਦੇਣਾ ਵੀ ਨਹੀਂ ਸੀਗਾ ਜੀ।
ਕਾਰਨ?
ਕਾਰਨ ਕਿਉਂਕਿ ਸਿਮਰਨਜੀਤ ਮਾਨ ਦੀ ਪਾਰਟੀ ਦਾ ਇੱਧਰ ਆਪਣੇ ਇਲਾਕੇ 'ਚ ਦੱਬ ਦਬਾਅ ਹੈ ਨਹੀਂ।
ਅੱਛਾ।
ਇੱਕ ਸਿਮਰਨਜੀਤ ਮਾਨ ਦਾ ਜਿਹੜਾ ਗਲਤ ਬੋਲਣਾ ਕਿਸਾਨਾਂ ਬਾਰੇ, ਭਗਤ ਸਿੰਘ ਬਾਰੇ, ਚੱਤੋ ਪੈਰ ਗਲਤ ਜਿਹੜੀ ਕਿਸੇ ਨੂੰ ਬੋਲਣਾ ਕਰਨਾ ਹਨਾ, ਜਿਹੜਾ ਸਿਮਰਨਜੀਤ ਮਾਨ ਦੋ ਹਜ਼ਾਰ ਉੱਨੀ ਚ ਕੇ ਵੀਹ ਚ ਉਦੋਂ ਇਲੈਕਸ਼ਨ ਹੋਇਆ, ਸੌਰੀ ਬਾਈ ਚ ਕੇ ਇੱਕੀ ਚ ਇਲੈਕਸ਼ਨ ਹੋਇਆ, ਹਾਂ ਉਹ ਟਾਈਮ ਜਦੋਂ ਸਿਮਰਨਜੀਤ ਮਾਨ ਜਿੱਤਦਾ ਜਿਮਨੀ ਚੋਣ ਚ, ਉਹਦੇ ਕਾਰਨ ਮਗਰ ਸੀਗਾ ਮੂਸੇ ਵਾਲਾ ਜੱਟ,
ਅੱਛਾ, ਹਾਂ, ਹਾਂ, ਹੂੰ, ਜਦੋਂ ਜਿਮਨੀ ਚੋਣਾਂ ਹੋਈਆਂ ਸੀ ਅੱਛਾ,
ਮੂਸੇ ਵਾਲੇ ਦੇ ਨਾਂ ਨੂੰ ਵੋਟਾਂ ਪਾਈਆਂ ਸੀ।
ਉਹ ਤਾਂ ਕਹਿੰਦੇ ਕਿ ਨਹੀਂ, ਇਦਾਂ ਕੁਝ ਨਹੀਂ ਹੋਇਆ।
ਤੇ ਫਿਰ ਐਤਕੀ ਜਿੱਤ ਲੈਂਦਾ, ਐਤਕੀ ਬਾਪੂ ਬਲਕੌਰ ਪਾਸੇ ਸੀਗਾ, ਐਤਕੀ ਨਹੀਂ ਫੌ ਪਿਆ।
ਅੱਛਾ,
ਸਭ ਤੋਂ ਵੱਡਾ ਕਾਰਨ ਇਹ ਆ, ਇੱਕ ਬੰਦੇ ਨੇ ਦੇਸ਼ ਦੇ ਲਈ ਜ਼ਿੰਦਗੀ ਕੁਰਬਾਨ ਕਰੀ ਆ।
ਹੂੰ
ਅੱਜ ਆਪਾਂ ਸੁੱਖ ਚੈਨ ਦੀ ਨੀਂਦ ਨਾਲ ਸੌਂਦੇ ਆ, ਆਪਦੀ ਨੀਂਦ ਸੌਂਦੇ ਉੱਠਦੇ ਆ, ਉਹ ਬੰਦੇ ਨੂੰ ਅੱਤਵਾਦੀ ਕਹਿਣਾ ਬਹੁਤ ਮਾੜੀ ਗੱਲ ਆ।
ਹੂੰ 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 ਹੂੰ
ਸਰਬਜੀਤ ਸਿੰਘ ਖਾਲਸਾ ਬੇਦਾਗ ਬੰਦਾ, ਨਵਾਂ ਆਜ਼ਾਦ ਉਮੀਦਵਾਰ ਉੱਠਿਆ, ਜਦੋਂ ਉਹਦੇ ਬਰਾਬਰ ਕੈਂਡੀਡੇਟ ਆਪਦਾ ਖੜਾ ਕਰਤਾ, ਕੋਈ ਅੰਦਰਲੀ ਲੜਾਈ ਆਪਦੀ ਉਹ ਕੱਢਣੀ ਚਾਹੇ, ਮੈਂ ਉਦੋਂ ਹੀ ਦੱਸਤਾ ਸੀਗਾ, ਮੈਂ ਕਿਹਾ ਮਾਨ ਸਾਹਿਬ ਐਤਕੀ ਆਪਦਾ ਵੀ ਫੌ ਪੈਂਦਾ ਲੱਗਦਾ ਨਹੀਂ।
ਹੂੰ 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 ਹੂੰ
ਦੂਜਾ ਵੱਡਾ ਕਾਰਨ ਸੰਗਰੂਰ ਤੇ ਜਿੱਤਣ ਦਾ ਮੀਤ ਹੇਅਰ ਦਾ ਹੈਗਾ ਗੋਲਡੀ ਧੂਰੀ ਵਾਲਾ,
ਅੱਛਾ,
ਕਿਉਂਕਿ ਗੋਲਡੀ ਵੀ ਜਦੋਂ ਆਪਦੀ ਵੋਟ ਲੈ ਕੇ ਤੁਰਦਾ ਨਾ, ਤੇ ਗੋਲਡੀ ਦਾ ਵੀ ਆਪਦਾ ਇੱਕ ਵੋਟ ਬੈਂਕ ਹੈਗਾ।
ਅੱਛਾ,
ਠੀਕ ਆ, ਕਾਂਗਰਸ ਪਾਰਟੀ ਨੇ ਉਹਦੇ ਪਿੱਠ ਤੇ ਛੁਰਾ ਮਾਰਤਾ, ਪਰ ਗੋਲਡੀ ਨਾਲ ਐਡੀ ਮਾੜੀ ਨਹੀਂ ਕਰਨੀ ਸੀਗੀ, ਕਿਉਂਕਿ ਉਹ ਕਹਿੰਦੇ ਹੁੰਦੇ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ।
ਹੂੰ
ਇੱਕ ਪੰਜਾਬੀ ਦੀ ਕਹਾਵਤ ਆ, ਬਾਈ ਗੋਲਡੀ ਗੁੱਸਾ ਨਾ ਮੰਨ ਜੀ, ਤੇਰੇ ਨਾਲ ਖੜੇ ਆ।
ਹੂੰ ਹੂੰ ਹੂੰ
ਅੱਜ ਵੀ ਮੈਂ ਬਾਈ ਦੇ ਹੱਕ 'ਚ ਭੁਗਤਦਾ, ਕਿਉਂਕਿ ਉਹਦੇ ਨਾਲ ਧੱਕਾ ਹੋਇਆ।
ਹੂੰ
ਜਦੋਂ ਪੰਜਾਬ ਦੇ ਸੀਐਮ ਦੇ ਉਮੀਦਵਾਰ ਨਾਲ ਚੋਣ ਲੜਨੀ ਸੀ ਉਦੋਂ ਗੋਲਡੀ, ਜਦੋਂ ਬਾਈ ਇਲੈਕਸ਼ਨ ਸੀ ਉਦੋਂ ਲੜਨਾ ਸੀਗਾ ਗੋਲਡੀ, ਤੇ ਫਿਰ ਹੁਣ ਗੋਲਡੀ ਨੂੰ ਉੱਥੋਂ ਟਿਕਟ ਕਿਉਂ ਨਾ ਦਿੱਤਾ ਗਿਆ ਜਦੋਂ ਉਹਦਾ ਐਮਪੀ ਬਣਨ ਦਾ ਮੌਕਾ ਸੀਗਾ।
ਹੂੰ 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 ਹੂੰ
ਮੈਂ ਗੋਲਡੀ ਦੇ ਨਾਲ ਆ, ਪਰ ਉਹ ਗੋਲਡੀ ਦੀਆਂ ਵੋਟਾਂ ਹੀ ਮੀਤ ਹੇਅਰ ਨੂੰ ਬਹੁਤ ਵੱਡਾ ਮਾਰਜਨ ਦੇ ਦੇਣਾ।
ਹੂੰ ਜੀ। ਆਮ ਆਦਮੀ ਪਾਰਟੀ ਨੇ ਆਪਦੇ ਦੋਸਤਾਂ ਨੂੰ ਵੀ ਵੋਟਾਂ, ਸੌਰੀ, ਟਿਕਟਾਂ ਵੰਡ ਵੰਡ ਵੇਖੀਆਂ।
ਹੂੰ
ਕਰਮਜੀਤ ਅਨਮੋਲ ਜਿਹੜਾ ਉੱਥੇ ਭਾਈ ਸਰਬਜੀਤ ਸਿੰਘ ਦੇ ਖਿਲਾਫ ਬਹੁਤ ਕਲਾਕਾਰਾਂ ਨੇ ਉਹਨਾਂ ਦੇ ਨਾਲ ਪ੍ਰਚਾਰ ਕੀਤਾ, ਗਿੱਪੀ ਗਰੇਵਾਲ ਤੱਕ ਦੇ ਵੱਡੇ ਲੈਵਲ ਦੇ ਕਲਾਕਾਰ ਵੀ ਆ ਕੇ ਪ੍ਰਚਾਰ ਕਰਨ ਆਏ, ਪੂਰਾ ਅਸਰ ਨਹੀਂ ਹੋਇਆ।
ਨਹੀਂ, ਅਸਰ ਸੀਗਾ ਉਹ ਗੱਲ ਦਾ, ਇਹ ਗੱਲ ਨਹੀਂ। ਮੈਂ ਅੱਜ ਤੋਂ ਢਾਈ ਮਹੀਨੇ ਪਹਿਲਾਂ ਇੰਟਰਵਿਊ ਕਰੀ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਮੈਦਾਨ 'ਚ ਹੀ ਨਹੀਂ ਸੀ।
ਅੱਛਾ।
ਉਦੋਂ ਮੈਂ ਇਹ ਗੱਲ ਕਹੀ ਸੀ ਕਿ ਵੀ ਸਰਬਜੀਤ ਸੌਰੀ ਕਰਮਜੀਤ ਅਨਮੋਲ ਜਿੱਤ ਦੇ ਨੇੜੇ ਤੇੜੇ ਆ, ਕਿਉਂਕਿ ਉਦੋਂ ਜਮਾਂ ਸੀਟ ਕਲੀਅਰ ਸੀਗੀ ਵੀ ਇਹਦਾ ਮੁਕਾਬਲਾ ਹੈ ਨਹੀਂ ਕਿਸੇ ਤੋਂ।
ਅੱਛਾ।
ਠੀਕ ਹੈ, ਕਿਉਂਕਿ ਸੱਤ ਅੱਠ ਹਲਕੇ ਆਉਂਦੇ ਆ ਫਰੀਦਕੋਟ 'ਚ, ਸੱਤੇ ਅੱਠਾਂ 'ਚ ਆਮ ਆਦਮੀ ਪਾਰਟੀ ਦੇ ਐਮਐਲਏ ਆ ਬਿਨਾਂ ਗਿੱਦੜਬਾਹੇ ਤੋਂ।
ਹੂੰ। ਅੱਛਾ।
ਉਦੋਂ ਸੀਟ ਕਲੀਅਰ ਸੀ।
ਅੱਛਾ।
ਪਰ ਫਿਰ ਕੀ ਹੁੰਦਾ, ਵੀਹ ਕੁ ਦਿਨ ਰਹਿੰਦੇ ਇਲੈਕਸ਼ਨ ਤੋਂ, ਕੌਮ ਦਾ ਜਿਹੜਾ ਹੀਰਾ ਸੀ, ਜਿਹਨੇ ਡਿੱਗੀ ਪੱਗ ਸਿੱਖਾਂ ਦੀ ਸਿਰ ਤੇ ਰੱਖੀ ਸੀ, ਜਦੋਂ ਉਹਦਾ ਪੁੱਤ ਆ ਗਿਆ, ਫਿਰ ਜਿਹੜੇ ਮੇਰੇ ਵਰਗਿਆਂ ਨੇ ਅਨਮੋਲ ਨੂੰ ਵੋਟਾਂ ਪਾਉਣੀਆਂ ਸੀਗੀਆਂ, ਉਹਨਾਂ ਨੇ ਵੀ ਮੌਕੇ ਤੇ ਫੈਸਲਾ ਲਿਆ।
ਹੂੰ। ਹੂੰ। ਹੂੰ।
ਮੈਂ ਆਪਦੀ ਵੋਟ ਦਾ ਪੱਕਾ ਫੈਸਲਾ ਕਰਿਆ ਸੀ ਵੀ ਮੈਂ ਕਰਮਜੀਤ ਨੂੰ ਪਾਉਂਗਾ, ਕਿਉਂਕਿ ਵੀ ਕਰਮਜੀਤ ਵੀ ਮੇਰੇ ਵਾਂਗੂ ਲੋਕਾਂ ਨੂੰ ਹਸਾਉਂਦਾ।
ਅੱਛਾ।
ਜਿਹੜਾ ਬੰਦਾ ਬਈ ਆਪ ਭਾਵੇਂ ਦੁਖੀ ਹੋਵੇ ਲੋਕਾਂ ਨੂੰ ਹਸਾਵੇ, ਉਹ ਵੀ ਇੱਕ ਹੀਰਾ ਹੀ ਹੁੰਦਾ।
ਹੂੰ।
ਪਰ ਨਹੀਂ, ਮੌਕੇ ਤੇ ਫਿਰ
ਇਸ ਹਿਸਾਬ ਨਾਲ ਤਾਂ ਫਿਰ ਭਗਵੰਤ ਮਾਨ ਵੀ ਲੋਕਾਂ ਨੂੰ ਹਸਾਉਂਦੇ ਆ, ਇਕੱਲਾ ਹੱਸਣਾ ਹੀ ਆ ਸੀ।
ਨਹੀਂ, ਭਗਵੰਤ ਮਾਨ ਬੰਦਾ ਤਾਂ ਨਹੀਂ ਮਾੜਾ, ਧੱਕਾ ਤਾਂ ਨਹੀਂ ਕੀਤਾ ਕਿਸੇ ਨਾਲ ਨਜਾਇਜ਼।
ਹਾਂ। ਹੂੰ।
ਭਗਵੰਤ ਮਾਨ ਬੰਦਾ ਨਹੀਂ ਮਾੜਾ, ਭਗਵੰਤ ਮਾਨ ਨਾਲ ਬੰਦਾ ਨਹੀਂ ਮਾੜਾ, ਪਰ ਜਿਹੜੇ ਨਾਲ ਉਹਨਾਂ ਦੇ ਕੌਮੀ ਕਨਵੀਨਰ ਕਹਿ ਲਓ ਜਾਂ ਜਿਹੜੇ ਉੱਥੋਂ ਦਿੱਲੀ ਤੋਂ ਬੈਠੇ ਸਰਕਾਰ 'ਚ ਇੰਟਰਫੇਅਰ ਕਰਦੇ ਆ, ਉਹ ਕਿਤੇ ਮਾੜੇ ਹੋ ਸਕਦੇ ਆ।
ਲੋਕ ਤਾਂ ਕਹਿ ਦਿੰਦੇ ਆ ਧੱਕਾ ਤਾਂ ਹੋ ਹੀ ਰਿਹਾ। ਹੂੰ। ਹੂੰ।
ਭਗਵੰਤ ਮਾਨ ਬੰਦਾ ਮਾੜਾ ਨਹੀਂ, ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬ ਬਾਰੇ ਸੋਚਦਾ।
ਹੂੰ। ਨਹੀਂ ਤੇ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਵੀ ਤਾਂ ਹੋਇਆ।
ਨੁਕਸਾਨ ਫਿਰ ਉਹਦੇ ਥੋੜਾ ਜਿਹਾ ਹੱਦੋਂ ਟੱਪ ਜਾਂਦੀ ਹੈ ਨਾ ਗੱਲ।
ਅੱਛਾ।
ਜਦੋਂ ਬੰਦੇ ਦੇ ਹੱਥਾਂ 'ਚੋਂ ਗੱਲ ਟੱਪ ਜੇ, ਫਿਰ ਉਦੋਂ ਤਾਂ ਨੁਕਸਾਨ ਹੋਣਾ ਤਾਂ ਹੀ ਹੁੰਦਾ।
ਹੂੰ।
ਉੱਥੇ ਕਿਤੇ ਨਾ ਕਿਤੇ ਦਿੱਲੀ ਨੂੰ ਇੰਟਰਫੇਅਰ ਨਹੀਂ ਨਾ ਕਰਨਾ ਚਾਹੀਦਾ ਪੰਜਾਬ ਦੀਆਂ ਗੱਲਾਂ 'ਚ।
ਤੇ ਉਹ ਤਾਂ ਸੈਂਟਰ ਹੈ ਜੀ, ਜਦੋਂ ਉੱਥੋਂ ਫੰਡ ਲੈ ਕੇ ਆਉਂਦੇ ਹੋ, ਜਦੋਂ ਪੈਸਾ ਲੈ ਕੇ ਆਉਂਦੇ।
ਨਹੀਂ ਦੇਖੋ, ਸੈਂਟਰ ਕਾਹਦਾ ਸੈਂਟਰ, ਉਹਨਾਂ ਨੂੰ ਤਾਂ ਇੱਕ ਸੀਟ ਵੀ ਨਹੀਂ ਆਈ। ਜੇ ਸੀਟਾਂ ਤਿੰਨ ਝੋਲੀ 'ਚ ਪਾਈਆਂ ਤਾਂ ਪੰਜਾਬ ਨੇ ਪਾਈਆਂ, ਹੋਰ ਕਿਸੇ ਵੀ ਸਟੇਟ 'ਚੋਂ ਜਾਂ ਦਿੱਲੀ 'ਚ ਜਿੱਥੇ ਉਹਨਾਂ ਦੀ ਸਰਕਾਰ ਚੱਲ ਰਹੀ ਹੈ, ਉੱਥੋਂ ਇੱਕ ਸੀਟ ਵੀ ਵਿਖਾਓ ਹੈਗੀ ਉਹਨਾਂ ਕੋਲੇ।
ਹੂੰ। ਹੂੰ।
ਜੇ ਉਹਨਾਂ ਨੂੰ ਕੁਝ ਵੀ ਦਿੱਤਾ ਤਾਂ ਪੰਜਾਬ ਨੇ ਦਿੱਤਾ, ਪਰ ਪੰਜਾਬ ਦਾ ਹੀ ਮਾੜਾ ਸੋਚਣਾ ਬਹੁਤ ਮਾੜੀ ਗੱਲ ਆ।
ਇਹ ਤਾਂ ਹੈ।
ਹਾਂ, ਕਿਉਂਕਿ ਜੇ ਕੁਛ ਆਮ ਆਦਮੀ ਹੈਗਾ ਜਾਂ ਉੱਥੇ ਲੋਕ ਸਭਾ 'ਚ ਬੈਠਣ ਵਾਲੇ ਹੈਗੇ, ਤਾਂ ਉਹ ਸਾਰਾ ਕੁਛ ਪੰਜਾਬ ਤੋਂ ਹੀ ਆ।
ਹੂੰ।
ਜਿਹੜੀ ਹਨੇਰੀ ਉੱਠੀ ਆ ਪੰਜਾਬ 'ਚ ਹੀ ਆ, ਪਾਸੇ ਦਾ ਬਰੋਲਾ ਵੀ ਨਹੀਂ ਉੱਠਿਆ।
ਹੂੰ। ਅੱਛਾ ਬਾਈ, ਤੁਸੀਂ ਕਿਹਾ ਵੀ ਮੈਂ ਜੇ ਭਾਈ ਜਿਹੜੇ ਸਰਬਜੀਤ ਸਿੰਘ ਨਾ ਉੱਠਦੇ ਤਾਂ ਮੈਂ ਕਰਮਜੀਤ ਸਿੰਘ ਨੂੰ ਵੋਟ ਹੈ ਜਿਹੜੀ ਉਹ ਪਾਉਣੀ ਸੀ, ਹਨਾ?
ਪਾਉਣੀ ਸੀ ਬਈ, ਪਾਉਣੀ ਸੀ।
ਤੇ ਫਿਰ ਸਵਾਲ ਤੁਹਾਨੂੰ ਹੀ ਪੁੱਛੇ ਜਾਣਗੇ ਕਿ ਜਿਹੜੇ ਲੋਕਾਂ ਦੇ ਕੋਲ ਆਪਣਾ ਇੱਕ ਬਿਜ਼ਨਸ ਹੈ, ਹਨਾ, ਜਿਹੜੇ ਕਹਿੰਦੇ ਆ ਕਿ ਅਸੀਂ ਉਹ ਕੰਮ ਕਰਨਾ ਹੀ ਕਰਨਾ ਹੈ, ਦੋ ਪਾਸੇ ਕਦੇ ਦੋ ਬੇੜੀਆਂ 'ਚ ਸਵਾਰ ਹੋ ਕੇ ਬੰਦਾ ਪਾਰ ਨਹੀਂ ਲੱਗਦਾ।
ਹੂੰ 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 ਨਹੀਂ, ਮੈਂ ਤਾਂ ਬੇੜੀ ਪਹਿਲਾਂ ਹੀ ਕਲੀਅਰ ਕਰਤੀ ਸੀਗੀ, ਵੋਟਾਂ ਤੋਂ ਬਾਰਾਂ ਤੇਰਾਂ ਦਿਨ ਪਹਿਲਾਂ ਹੀ ਦੱਸਤਾ ਸੀ।
ਅੱਛਾ।
ਮੈਂ ਕਿਹਾ ਬਈ ਹੁਣ ਗੱਲ ਕੌਮ ਤੇ ਆ ਗਈ, ਅਣਖ ਤੇ ਆ ਗਈ, ਸਿੱਖਾਂ ਦੇ ਪੁੱਤਾਂ, ਸਿੱਖਾਂ 'ਚ ਰਹਿਣਾ, ਪੰਜਾਬ ਦੇ ਸੂਰਮਿਆਂ ਦੇ ਧਰਤੀ ਤੇ ਰਹਿਣਾ।
ਹੂੰ। ਹੂੰ। ਹੂੰ।
ਤੇ ਫਿਰ ਮੈਂ ਕਿਹਾ ਵੀ ਹੁਣ ਜਦੋਂ ਗੱਲ ਕੌਮ ਤੇ ਆ ਗਈ, ਹੁਣ ਮੈਂ ਕਿਹਾ ਕਰਮਜੀਤ ਅਨਮੋਲ ਇਹਦੇ ਮੂਹਰੇ ਕੁਛ ਵੀ ਨਹੀਂ, ਹੁਣ ਮੈਂ ਕਿਹਾ ਮੇਰੀ ਵੋਟ ਸਰਬਜੀਤ ਨੂੰ ਹੀ ਪੱਕੀ ਆ।
ਅੱਛਾ ਅੱਛਾ ਬਈ, ਦੋ ਗੱਲਾਂ ਆਖਰੀ।
ਕਈ ਮੇਰੇ ਨਾਲ ਕੱਟ ਕੱਟ ਕੇ ਰੀਲਾਂ ਹੀ ਬਣਾਈ ਬੈਠੇ ਇੱਕ ਪਾਸੇ। ਕਿਉਂ ਮੈਂ ਉਹ ਪਹਿਲਾਂ ਬੋਲਿਆ ਸੀ ਡੇਢ ਮਹੀਨਾ ਵੀ ਕਰਮਜੀਤ ਅਨਮੋਲ ਜਿੱਤ ਸਕਦਾ, ਜਿੱਤ ਸਕਦਾ ਕਿਹਾ ਸੀ, ਜਿੱਤ ਨਹੀਂ ਕਿਹਾ ਸੀ।
ਹਾਂ। ਹਾਂ। ਹਾਂ।
ਤੇ ਜਦੋਂ ਫਿਰ ਮੈਂ ਸਰਬਜੀਤ ਨੂੰ ਆਖਿਆ ਵੀ ਮੈਂ ਵੋਟ ਪਾਉਂ, ਉਹ ਜਿਹੜੇ ਮੇਰੇ ਐਂਟੀ ਬੰਦੇ ਆ, ਐਂਟੀ ਹੁੰਦੇ ਹੀ ਆ ਜਿਨ੍ਹਾਂ ਦੇ ਆਪਦੇ ਜਾਂ ਪੇਜ ਨਹੀਂ ਚੱਲਦਾ ਜਾਂ ਨਾਂ ਨਹੀਂ ਚੱਲਦਾ, ਉਹ ਕੱਟ ਕੱਟ ਉਹਨਾਂ ਨੇ ਕਲਿੱਪਾਂ ਪਾਈਆਂ।
ਹਾਂ। ਹੂੰ।
ਮੈਨੂੰ ਮੇਰੇ ਜਿਹੜੇ ਨਾਲ ਦੇ ਮੁੰਡੇ ਕਿਹਾ ਕਰਦੇ ਯਾਰ ਆਪਣੇ ਨਾਲ ਇਉਂ ਕਰਦੇ, ਮੈਂ ਕਿਹਾ ਕੁਛ ਨਹੀਂ ਹੁੰਦਾ, ਇਹ ਵੀ ਪਰਮਾਤਮਾ ਨੇ ਡਿਊਟੀ ਲਾਈ ਆ।
ਹਾਂ। ਹਾਂ।
ਲੋਕ ਮੈਂ ਕਿਹਾ ਚਿਹਰਾ ਤਾਂ ਆਪਣਾ ਹੀ ਵੇਂਦੇ ਆ, ਜੇ ਮੈਂ ਕਿਹਾ ਕੁਛ ਬਣਨਾ ਤਾਂ ਕੁਛ ਗਵਾਉਣਾ ਵੀ ਪਊ।
ਹਾਂ। ਨਹੀਂ, ਉਦੋਂ ਜਦੋਂ ਤੁਸੀਂ ਕਰਮਜੀਤ ਅਨਮੋਲ ਦਾ ਨਾਮ ਲਿਆ ਸੀ, ਉਦੋਂ ਬੁੱਧਵਾਰ ਨੂੰ ਸੁਪਨਾ ਨਹੀਂ ਆਇਆ?
ਹਾਂਜੀ, ਨਹੀਂ ਉਹ ਤਾਂ ਸ਼ੌਰ ਹੀ ਸੀਗਾ ਜੀ, ਵੇਖੋ ਗੱਲ ਕੌਮ ਤੇ ਆ ਗਈ ਸੀਗੀ।
ਅੱਛਾ।
ਉਹ ਤਾਂ ਮੈਂ ਪਹਿਲਾਂ ਇੱਥੇ ਹੀ ਆਖਤਾ ਸੀ, ਮੈਂ ਕਿਹਾ ਜੇ ਕਿਸੇ ਨੇ ਸ਼ਰਤ ਲਾਉਣੀ ਹੈ ਤਾਂ ਮੇਰੇ ਨਾਲ ਲਾ ਲੇ।
ਅੱਛਾ।
ਮੈਂ ਕਿਹਾ ਵੀ ਕਰਮ ਇਹ ਕਰਮਜੀਤ ਨੂੰ ਨਹੀਂ, ਸ਼ਰਤ ਮੇਰੀ ਇੱਕੀ ਇੱਕੀ ਹਜ਼ਾਰ ਦੀ ਲੱਗੀ ਸੀਗੀ, ਮੇਰੇ ਦੋਸਤ ਨਾਲ ਲੱਗੀ ਸੀ ਬਠਿੰਡੇ ਤੇ, ਉਹ ਜੀਤਮਿੰਦਰ ਸਿੱਧੂ ਦਾ ਬੰਦਾ ਸੀਗਾ।
ਲਾਈ ਆ ਬਾਈ ਕਦੇ ਏਦਾਂ? ਅੱਛਾ।
ਤੇ ਮੈਂ ਆਖਿਆ ਸੀਗਾ, ਮੈਂ ਕਿਹਾ ਵੀ ਬੀਬਾ ਜਿੱਤੂ, ਉਹ ਮੈਨੂੰ ਕਹਿੰਦਾ ਵੀ ਇੱਕੀ ਹਜ਼ਾਰ ਕਰ ਲਾ ਤਿਆਰ।
ਹਾਂ।
ਮੈਂ ਕਿਹਾ ਯਾਰ ਵੇਖੋ ਮੇਰਾ ਉਹ ਇੱਕ ਭਰਾ ਹਨਾ, ਸਾਡੀ ਮੰਨ ਕੇ ਚੱਲੋ ਦੋਸਤੀ ਬਹੁਤ ਆ।
ਹਾਂ।
ਮੈਂ ਉਹਨੂੰ ਇਹ ਗੱਲ ਕਹੀ ਸੀਗੀ, ਮੈਂ ਕਿਹਾ ਵੀ ਇੱਕੀ ਹਜ਼ਾਰ ਤਾਂ ਮੈਂ ਕਿਹਾ ਬਈ ਆਪਣਾ ਚੱਠਾ ਸਾਹਿਬ ਬਾਹਲੀ ਛੋਟੀ ਗੱਲ ਆ, ਭਾਵੇਂ ਟਰੈਕਟਰ ਟਰੈਕਟਰ ਦੀ ਲਾ ਲਾ, ਮੈਂ ਕਿਹਾ ਜਿੱਤਣਾ ਤਾਂ ਬੀਬਾ ਨਹੀਂ ਹੈ।
ਅੱਛਾ।
ਹਾਂ, ਕਿਉਂਕਿ ਮੈਂ ਉਹਨੂੰ ਇਹ ਗੱਲ ਕਹੀ ਸੀ ਕਿ ਮੈਂ ਕਿਹਾ ਵੀ ਜੱਟ ਕੋਲੇ ਤਾਂ ਕੱਲਾ ਟਰੈਕਟਰ ਹੀ ਆ, ਮੈਂ ਕਿਹਾ ਜ਼ਮੀਨ ਤਾਂ ਨਾ ਮੇਰੇ ਓੜਾ ਨਹੀਂ, ਤੇ ਮੈਂ ਕਿਹਾ ਜੇ ਟਰੈਕਟਰ ਦੀ ਵੀ ਲਾਉਣੀ ਹੈ ਜ਼ਿਆਦਾ, ਮੈਂ ਕਿਹਾ ਤੂੰ ਛੱਡ ਜੀ।
ਆਏ ਹਾਏ ਆ। ਬਈ ਬਈ ਇਹ ਗੱਲਾਂ ਸਿਆਣੀਆਂ, ਕੋਈ ਸਮਝਦਾਰੀ ਵਾਲੀਆਂ ਗੱਲਾਂ।
ਨਹੀਂ ਜੇ ਗੱਲ ਨਹੀਂ, ਉਹ ਤਾਂ ਫਿਰ ਉਹ ਤਾਂ ਫਿਰ ਇੱਕ ਚੌੜ ਸੀ ਨਾ, ਮੈਂ ਉਹਨੂੰ ਯਕੀਨ ਵੀ ਦਿਵਾਉਣਾ ਸੀਗਾ ਵੀ ਪੱਕੀ ਆ ਸੀਟ।
ਕੋਈ ਜਿੱਤੇ ਕੋਈ ਹਾਰੇ, ਤੁਸੀਂ ਐਵੇਂ ਇੱਕ ਇੱਕ ਹਜ਼ਾਰ ਟਰੈਕਟਰ ਆਏ। ਅੱਛਾ।
ਉਹ ਕਹਿੰਦਾ ਸੀਗਾ ਵੀ ਸੀਟ ਪੱਕੀ ਨਹੀਂ, ਮੈਂ ਉਹਨੂੰ ਕਿਹਾ ਸੀ ਪੱਕੀ ਆ।
ਟਰੈਕਟਰ ਬਾਈ ਦਿੰਦਾ ਕੋਈ ਨਹੀਂ, ਅੱਗੇ ਤੋਂ ਸ਼ਰਤ ਨਾ ਲਾਇਓ।
ਨਹੀਂ ਬਾਈ ਦੇ ਵੀ ਦੇਵਾਂਗੇ, ਪਰ ਸ਼ਰਤ ਹਾਰਦੇ ਹੀ ਨਹੀਂ ਅਸੀਂ, ਗੱਲ ਹੀ ਉਨੀ ਕੁ ਕਰਦੇ ਆ।
ਅੱਛਾ। ਅੱਛਾ ਅੱਛਾ, ਠੀਕ ਆ।
ਹਾਂ
ਅੱਛਾ ਬਾਈ, ਪੰਥਕ ਚਿਹਰੇ ਜਿੱਤੇ ਆ, ਦੋ ਚਿਹਰੇ ਜਿੱਤੇ ਆ ਤੇ ਇਤਿਹਾਸ ਰਚਿਆ ਇੱਕ ਆਪਾਂ ਕਹਿ ਸਕਦੇ ਆ।
ਹੂੰ
ਕਿਹੜੀਆਂ ਕਿਹੜੀਆਂ ਉਮੀਦਾਂ ਲੋਕਾਂ ਨੂੰ ਇਹਨਾਂ ਤੋਂ ਹੁਣ ਹੈਗੀਆਂ ਨੇ ਤੇ ਜਾਂ ਕਿੰਨਾ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ? ਖੈਰ ਆਪਾਂ ਬਹੁਤ ਛੋਟੇ ਆ, ਮੈਨੂੰ ਲੱਗਦਾ ਆਪਾਂ ਨਹੀਂ ਉਹਨਾਂ ਨੂੰ ਸੂਝੀ ਦੇਣੀ ਚਾਹੀਦੀ, ਪਰ ਫਿਰ ਵੀ ਕਿੰਨਾ ਕਾਰਨਾਂ ਕਰਕੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਤੇ ਕਿੰਨਾ ਕਾਰਨਾਂ ਕਰਕੇ ਉਹ ਲੋਕਾਂ ਦੀ ਨਜ਼ਰਾਂ ਦੇ ਵਿੱਚੋਂ ਲਹਿ ਜਾਣਗੇ ਜੇ ਉਹਨਾਂ ਨੇ ਇਹ ਕੰਮ ਕੀਤੇ?
ਨਹੀਂ ਉਹ ਤਾਂ ਵੇਖੋ ਜੀ ਹੁਣ ਗੱਲ ਹੀ ਕੌਮ ਤੇ ਆ ਗਈ ਹਨਾ, ਤੇ ਸਿੱਖ ਕੌਮ ਦੇ ਦੋ ਵੱਡੇ ਚਿਹਰੇ ਆ। ਚਲੋ ਹੋਰ ਤਾਂ ਕੁਛ ਹੋਵੇ ਨਾ ਹੋਵੇ, ਕਿਉਂਕਿ ਸਰਕਾਰ ਹੀ ਉੱਥੇ ਐਂਟੀ ਧਿਰਾਂ ਦੀਆਂ, ਦੋ ਬੰਦਿਆਂ ਦਾ ਬਣਦਾ ਵੀ ਕੁਛ ਨਹੀਂ ਇੰਨਾ ਮਗਰ ਪੰਜ ਸੌ ਤਰਤਾਲੀਆਂ ਮਗਰ।
ਹੂੰ।
ਪਰ ਗੱਲ ਇੱਕ ਆ ਵੀ ਉੱਥੇ ਐਂ ਤਾਂ ਆਖਣਗੇ ਵੀ ਆਹ ਸਿੱਖਾਂ ਦੇ ਯਾਰ ਪੰਜਾਬ ਚੋਂ ਆਏ ਬਹੁਤ ਵੱਡੇ ਚਿਹਰੇ ਆ।
ਹੂੰ।
ਇੱਕ ਹਿਸਾਬ ਦਾ ਵੀ ਖਾਲਸੇ ਲੋਕ ਸਭਾ 'ਚ ਤਾਂ ਜਾ ਬੈਠੇ ਨਾ, ਜਿਉਣੇ ਆ ਜੇ ਜ਼ਮੀਰਾਂ ਜਾਗਦੀਆਂ।
ਹੂੰ। ਵੀ ਅਸੀਂ ਜਿਉਂਦੇ ਆ। ਹਾਂ ਬਿਲਕੁਲ।
ਉਹ ਕਹਿੰਦੇ ਹੁੰਦੇ ਨਾ ਸਤਰੰਜ 'ਚ ਵਜ਼ੀਰ ਦਾ ਤੇ ਸਰੀਰ 'ਚ ਜ਼ਮੀਰ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ। ਹੂੰ। ਹੋਣਾ ਬਹੁਤ ਜ਼ਰੂਰੀ ਹੈ। ਬਿਲਕੁਲ। ਸ਼ੁਕਰੀਆ ਬਾਈ, ਬਹੁਤ ਸੋਹਣੀ ਗੱਲਬਾਤ।
ਹਾਂਜੀ ਬਾਈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਭੈਣਾਂ ਵੇਖਣਗੇ। ਤੇ ਇੱਕ ਮੈਂ ਫੇਰ ਗੱਲ ਬਈ ਕਹਿਣਾ ਵੀ ਮੈਨੂੰ ਬੁੱਧਵਾਰ ਨੂੰ ਫੋਨ ਨਾ ਬਾਹਲੇ ਕਰਿਆ ਕਰਿਓ, ਮੇਰਾ ਪਤਾ ਤੁਹਾਨੂੰ ਮੈਂ ਦੱਸਤਾ, ਤੇ ਜਦੋਂ ਮਰਜ਼ੀ ਆਓ ਪਹੁੰਚੋ, ਬੁੱਧਵਾਰ ਨੂੰ ਮੈਂ ਘਰੇ ਹੀ ਮਿਲਦਾ, ਕਿਉਂਕਿ ਬੁੱਧਵਾਰ ਦਾ ਮੇਰਾ ਕੋਈ ਪ੍ਰੋਗਰਾਮ ਨਹੀਂ ਹੁੰਦਾ।
ਠੀਕ ਹੈ ਜੀ।
ਊਂ ਵੈਸੇ ਜਿਹੜਾ ਮੇਰਾ ਇੱਕ ਪ੍ਰੋਫੈਸ਼ਨਲੀ ਧੰਦਾ ਜਾਂ ਸ਼ੌਂਕ ਆ, ਉਹ ਮੇਰਾ ਸ਼ੌਂਕ ਹੈਗਾ ਘੋੜੇ ਫਿਲਮਾਉਣਾ ਜਾਂ ਦੁਕਾਨਾਂ ਜਾਂ ਮਸ਼ੀਨਰੀ ਕਿਸੇ ਦੀ ਵੀ ਐਡਵਰਟਾਈਜ਼ਮੈਂਟ ਕਰਨੀ ਤੇ ਆਪਦੇ ਪੇਜ ਤੇ ਵਿਖਾਉਣੀ, ਕਿਉਂਕਿ ਮੈਨੂੰ ਪਹਿਲਾਂ ਤੋਂ ਨਾ ਲੋਕ ਪਹਿਲਾਂ ਇਹ ਬਈ ਇੱਕ ਗੱਲ ਹੋਰ ਆ, ਮਨਜੀਤ ਸੰਧੂ ਦੀ, ਜਿਹੜਾ ਸੁੱਖਣ ਵਾਲਾ ਮਨਜੀਤ ਸੰਧੂ ਹੈ ਨਾ ਤੇ ਬੀਬੀ ਕੁਲਵੰਤ ਕੌਰ, ਚਲੋ ਇਹ ਦੁਨੀਆ 'ਚ ਨਹੀਂ ਰਹੇ ਹਨਾ, ਉਹਨਾਂ ਦੀ ਨਾ ਇੱਕ ਗੱਲ ਮੈਂ ਬਹੁਤ ਕੰਨ 'ਚ ਪਾਈ ਆ।
ਅੱਛਾ। ਹੂੰ। ਬਾਈ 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 ਹਾਂ ਹਾਂ ਹਾਂ।
ਉਹਨੇ ਇੱਕ ਅੱਜ ਤੋਂ ਵੀਹ ਸਾਲ ਪਹਿਲਾਂ ਗਾਣਾ ਗਾਇਆ ਸੀ ਵੀ ਸਾਡੇ ਪਿੰਡਾਂ ਦੇ ਲੋਕਾਂ ਵਿੱਚ ਰੱਬ ਵਸਦਾ, ਤੇ ਵਾਕਈ ਵਸਦਾ ਬਈ ਰੱਬ, ਇਹ ਗੱਲ ਕੋਈ ਦੋ ਰਾਇ ਨਹੀਂ।
ਹੂੰ। ਹੂੰ। ਹੂੰ।
ਜਦੋਂ ਮੈਂ ਪਿੰਡ 'ਚ ਜਾਣਾ ਜਾਂ ਕਿਸੇ ਘੋੜੇ ਵਾਲਿਆਂ ਭਰਾਵਾਂ ਕੋਲੇ ਜਾਣਾ, ਮੈਨੂੰ ਲੋਕਾਂ ਨੇ ਆਖਣਾ ਵੀ ਜਿਹੜਾ ਸੁਖਜਿੰਦਰ ਲੋਪੋ ਨਹੀਂ ਸੀਗਾ ਘੋੜੇ ਫਿਲਮਾਉਂਦਾ ਸੀ, ਵੀ ਕਹਿੰਦੇ ਸੀ ਤੂੰ ਵੀ ਲੋਪੋ ਵਾਲਿਆਂ ਨੂੰ ਗੱਲਾਂ ਬਹੁਤ ਜਾਣਦਾ, ਤੂੰ ਘੋੜੇ ਫਿਲਮਾਉਣ ਲੱਗ ਜਾ।
ਹਾਂ ਹਾਂ ਹਾਂ। ਹਾਂ।
ਮੈਂ ਕਹਿਣਾ ਯਾਰ ਆਪਾਂ ਤੋਂ ਕਿਹਨੇ ਐਡ ਕਰਾਉਣੀ ਆ ਹਨਾ।
ਹਾਂ।
ਤੇ ਪ੍ਰਮਾਤਮਾ ਚਲੋ ਮਿਹਰਬਾਨ ਹੋਇਆ ਤੇ ਅੱਜ ਬਈ ਮੈਂ ਘੱਟੋ ਘੱਟ ਸੌ ਖਣੀ ਡੇਢ ਸੌ ਘੋੜੇ ਦੀ ਵੀਡੀਓ ਆਪਦੇ ਪੇਜ ਤੇ ਪਾ ਚੁੱਕਿਆ, ਤੇ ਹੁਣ ਵੀ ਮੇਰੇ ਕੋਲੇ ਵੀਡੀਓ ਬਹੁਤ ਬੁੱਕ ਪਈਆਂ।
ਅੱਛਾ। ਅੱਛਾ ਬਾਈ, ਇੱਕ ਗੱਲ ਹੋਰ, ਲੋਕ ਕੀ ਕਹਿੰਦੇ ਆ, ਜਾਂ ਕਹ ਲਓ ਮੈਂ ਹੀ ਕਹਿੰਦੀ ਆ, ਕਹਿੰਦੇ ਪਹਿਲਾਂ ਗੋਪੀ ਨੇ ਘੋੜਿਆਂ ਦਾ ਕੰਮ ਚਲਾਇਆ, ਉਹਦੇ ਨਾਲ ਜਿਵੇਂ ਤੁਸੀਂ ਕਿਹਾ ਫਿਲਮਾਉਣਾ, ਚਲੋ ਪ੍ਰਮੋਸ਼ਨਾਂ ਵੀ ਮਿਲਣ ਲੱਗ ਜਾਂਦੀਆਂ, ਫਿਰ ਸੋਸ਼ਲ ਮੀਡੀਆ ਤੇ ਸਟਾਰ ਬਣੇ, ਇੰਟਰਵਿਊਆਂ ਤੇ ਆਉਣ ਲੱਗੇ ਹਨਾ, ਚਿਹਰਾ ਬਣਾਇਆ, ਤੇ ਹੁਣ ਕਹਿੰਦੇ ਪੁੱਛਾਂ ਵਾਲੇ ਪਾਸੇ ਨੂੰ ਜਾਂਦਾ ਜਾਂਦਾ।
ਹੂੰ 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 ਨਹੀਂ, ਪੁੱਛ ਤਾਂ ਮੈਂ ਕਦੇ ਕੱਢੀ ਨਹੀਂ, ਪੁੱਛਾਂ ਵਾਲਾ ਤਾਂ ਪਾਸੇ ਨਹੀਂ।
ਤੇ ਅੱਗੇ ਕਹਿੰਦੇ ਰਾਜਨੀਤੀ 'ਚ ਵੜਨ ਦੀ ਤਿਆਰੀ ਹੈ।
ਇਹ ਲੋਕ ਨਹੀਂ ਕਹਿੰਦੇ, ਇਹ ਲੋਕ ਨਹੀਂ ਕਹਿੰਦੇ, ਤੂੰ ਕਹਿਣੀ ਆ।
ਨਹੀਂ, ਅੱਗੇ ਰਾਜਨੀਤੀ 'ਚ ਵੜਨ ਦੀ ਤਿਆਰੀ ਹੈ।
ਨਹੀਂ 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 ਨਹੀਂ, ਰਾਜਨੀਤੀ ਤੇ ਤਾਂ ਮੈਂ ਨੇੜ ਤੇੜ ਦੀ ਨਹੀਂ ਜਾਂਦਾ
ਆ ਆ ਗੱਲ ਤੁਸੀਂ ਕੈਮਰੇ ਤੇ ਕਹਿ ਰਹੇ ਹੋ ਵੀ ਤੁਸੀਂ ਅੱਗੇ ਡੇਰਾ ਤਾਂ ਨਹੀਂ ਹੋਊਗਾ ਇੱਥੇ?
ਬਾਈ ਜੀ, ਅੱਜ ਕੈਮਰੇ ਤੇ ਕਹਿਣਾ ਵੀ ਮੈਂ ਨਹੀਂ, ਨਾ ਕੋਈ ਡੇਰਾ ਨਾ ਕੋਈ ਰਾਜਨੀਤੀ, ਮੈਂ ਪਿੰਡ ਦਾ ਮੈਂਬਰ ਵੀ ਨਹੀਂ ਉੱਠਣਾ, ਸਰਪੰਚੀ ਤਾਂ ਬਹੁਤ ਨਹੀਂ ਨਹੀਂ, ਐਮਐਲਏ ਦੀ ਟਿਕਟ ਹੌਂਕੇ ਲਵਾ ਦਿੰਦੀ ਆ।
ਅੱਛਾ, ਇਹ ਨਾ ਹੋਵੇ ਕਿਤੇ ਐਮਐਲਏ ਦੀ ਟਿਕਟ ਲਈ ਬੈਠੇ ਹੋ ਅਕਾਲੀ ਦਲ ਤੋਂ।
ਮੇਰੇ ਕੋਲੇ ਤਾਂ ਹਾਈ ਕੱਲਾ ਟਰੈਕਟਰ, ਉਹ ਵੀ ਮੇਰਾ ਤਾਂ ਤੁਸੀਂ ਵਿਕਾਉਣਾ ਮੈਨੂੰ ਲੱਗਦਾ।
ਅਰੇ ਨਹੀਂ ਨਹੀਂ, ਵੈਸੇ।
ਇੱਕ ਮੋਟਰਸਾਈਕਲ ਆ ਮੇਰੇ ਨਾਲ, ਉਹਦਾ ਊਂ ਵੀਹ ਕੁ ਹਜ਼ਾਰ ਦਾ, ਉਹਦਾ ਇੱਕ ਦਿਨ ਦੇ ਟੂਰ 'ਚ ਹੀ ਉੱਡ ਜਾਊਗਾ।
ਅੱਛਾ ਅੱਛਾ।
ਨਹੀਂ ਬਾਈ, ਆਪਾਂ ਕੋਈ ਸਿਆਸਤ 'ਚ ਨਹੀਂ ਆਉਣਾ, ਕੋਈ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਣਾ।
ਅੱਛਾ। ਹੂੰ।
ਜਿਹੜਾ ਐਡਵਰਟਾਈਜ਼ਮੈਂਟਾਂ ਦੇਣੀਆਂ, ਮੈਨੂੰ ਤਾਂ ਇਹ ਆਪ ਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਕਿਹੜੇ ਵੇਲੇ ਐਡਵਰਟਾਈਜ਼ਮੈਂਟ ਆ, ਪਰ ਤਾਂ ਮੈਂ ਪਿਛਲੇ ਸਾਲ ਤਾਂ ਅੱਜ ਕੱਲ੍ਹ
ਨਹੀਂ, ਬਿਜ਼ਨਸ ਕਈ ਚੱਲ ਪਏ ਨਾ ਹੁਣ ਇਹ ਕਹਿੰਦੇ।
ਨਹੀਂ ਬਿਜ਼ਨਸ ਨਹੀਂ। ਵੇਖੋ, ਜਿਹੜਾ ਮੈਂ ਘੋੜਿਆਂ ਦੀ INTERVIEW ਕਰਦਾ ਜਾਂ ਕੋਈ ਵੀ ਦੁਕਾਨਾਂ ਦੀ ਕਰਦਾ, ਅਸੀਂ ਲੋਕਾਂ ਵਾਂਗੂ ਕਿਤੇ ਲੱਖਾਂ ਲੱਖਾਂ ਰੁਪਈਆ ਨਹੀਂ ਮੰਗਿਆ, ਜਿੰਨਾ ਸਾਡਾ ਖਰਚਾ ਹੁੰਦਾ ਸੀ ਉਹਨਾਂ ਕੁ ਲੈ ਕੇ ਸਬਰ ਕਰ ਲੈਂਦੇ ਹਾਂ, ਕਿਉਂਕਿ ਪ੍ਰਮਾਤਮਾ ਦੋ ਟਾਈਮ ਦੀ ਰੋਟੀ ਦੇਈ ਜਾਵੇ ਬਹੁਤ ਆ।
ਹਾਂ। ਆ ਜਾਂਦਾ। ਹੂੰ। ਬਹੁਤ ਹੈ। ਹੂੰ।
ਹਾਂਜੀ।
ਠੀਕ ਹੈ। ਤੇ ਆ ਜਿਹੜਾ ਰਾਜਨੀਤੀ ਵਾਲੀ ਟਿਕਟ ਦੀ ਝਾਕ ਹੈ, ਇਹ ਵੀ?
ਨਹੀਂ, ਟਿਕਟ ਟੁਕਟ ਦੀ ਮੈਨੂੰ ਕੋਈ ਝਾਕ ਨਹੀਂ, ਮੈਨੂੰ ਤਾਂ ਪਿੰਡ ਦੇ ਮੈਂਬਰ ਬਣਨ ਤੇ ਝਾਕ ਨਹੀਂ।
ਅੱਛਾ। ਕਦੇ ਕਦੇ ਕਿਸੇ ਨੇ ਕਿਹਾ ਨਹੀਂ ਵੀ ਤੂੰ ਵਧੀਆ ਬੋਲਦਾ, ਸਾਡੀ ਪਾਰਟੀ ਚ ਆ ਜਾ ਜਾਂ ਕਿੱਦਾਂ?
ਨਹੀਂ ਜੀ, ਨਹੀਂ ਨਹੀਂ, ਜੇ ਕੋਈ ਕਹੂਗਾ ਵੀ ਮੈਂ ਤਾਂ ਵੀ ਨਹੀਂ ਜਾਂਦਾ, ਜੇ ਕੋਈ ਕਹੂਗਾ ਤਾਂ ਵੀ ਨਹੀਂ ਜਾਂਦਾ।
ਅੱਛਾ। ਸ਼ੁਕਰੀਆ ਬਾਈ, ਬਹੁਤ ਸੋਹਣੀ ਗੱਲਬਾਤ ਬਾਈ ਗੋਪੀ ਨੇ ਸਾਡੇ ਨਾਲ ਕੀਤੀ। ਖੈਰ, ਕੁਝ ਗੱਲਾਂ ਜੋ ਲੋਕਾਂ ਦੇ ਵੱਲੋਂ ਵੀ ਪੁੱਛੀਆਂ ਜਾਂਦੀਆਂ ਨੇ ਤੇ ਉਹ ਸਵਾਲ ਹੈ ਜਿਹੜੇ ਉਹ ਕਰਨਾ ਸਾਡਾ ਫਰਜ਼ ਹੁੰਦਾ। ਤਾਂ ਕੁਝ ਭਵਿੱਖਬਾਣੀਆਂ ਇਲੈਕਸ਼ਨ ਨੂੰ ਲੈ ਕੇ ਬਾਈ ਨੇ ਕੀਤੀਆਂ ਸੀ ਤੇ ਤਕਰੀਬਨ ਸਾਰੀਆਂ ਹੀ ਸੱਚ ਹੋਈਆਂ। ਥੋੜੀ ਬਹੁਤੀ ਅਦਲਾ ਬਦਲੀ ਜਦੋਂ ਉਮੀਦਵਾਰਾਂ ਦੇ ਨਾਵਾਂ ਦੀ ਹੁੰਦੀ ਰਹੀ ਤਾਂ ਬਾਈ ਦੇ ਬਿਆਨਾਂ ਦੀ ਹੁੰਦੀ ਰਹੀ।
ਨਹੀਂ, ਇੱਕ ਹੀ ਕਹੀ ਆ ਜੀ ਮੈਂ, ਉਸ ਤੋਂ ਬਾਅਦ ਬਦਲਿਆ ਕੋਈ ਨਹੀਂ।
ਹਾਂ, ਨਹੀਂ ਮਤਲਬ
ਕੱਲੀ ਮੈਂ ਫਰੀਦਕੋਟ ਵਾਲੀ ਸੀਟ ਬਦਲਿਆ, ਉਹ ਮੈਨੂੰ ਮੰਨ ਕੇ ਚੱਲੋ ਪਰਮਾਤਮਾ ਕੰਨੋਂ ਆਵਾਜ਼ ਕਹਿ ਲਓ ਜਾਂ ਜਿਹੜੀ ਦੁਨੀਆਦਾਰੀ ਆਮ ਫੈਨ ਫੋਲੋਇੰਗ ਉਹਨਾਂ ਦੀ ਆਵਾਜ਼ ਕਹਿ ਲਓ, ਕਿਉਂਕਿ ਉਹ ਜਦੋਂ ਗੱਲ ਹੀ ਕੌਮ ਤੇ ਆ ਗਈ ਸੀਗੀ, ਫਿਰ ਹੁਣ ਇਹ ਤਾਂ ਹੈ ਨਹੀਂ ਵੀ ਗੁਰੂ ਸਾਹਿਬ ਨੇ ਚਾਰ ਆਪਦੇ ਬੱਚੇ ਵਾਰਤੇ ਸੀ ਕੌਮ ਦੀ ਖਾਤਰ, ਤੇ ਐਡਾ ਕੁ ਤਾਂ ਗੋਪੀ ਦਾ ਜ਼ਮੀਰ ਨਹੀਂ ਮਰਿਆ ਵੀ ਗੱਲ ਕੌਮ ਤੇ ਆਈ ਖੜੀ ਹੋਵੇ ਤੇ ਵੋਟ ਵਾਲਾ ਆਹ ਜਿਹੜੀ ਸੁੱਚ ਤੇ ਕਿਸੇ ਤੇ ਹੋਰ ਤੇ ਉਂਗਲ ਲੱਗ ਜੇ, ਇਹ ਹੋ ਹੀ ਨਹੀਂ ਸਕਦਾ।
ਹਾਂ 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 ਬਿਲਕੁਲ ਬਿਲਕੁਲ। ਹੂੰ ਹਾਂ
ਮੇਰਾ ਇੱਕ ਨਾ ਦੋਸਤ ਆ, ਡਾਕਟਰ ਆ, ਬੁੱਟਰ ਪਿੰਡ ਆ ਨਾਲ ਹੀ ਸਾਡੇ, ਨਿੱਕੂ ਉਹਦਾ ਨਾਂ, ਉਹ ਆਮ ਆਦਮੀ ਪਾਰਟੀ ਦਾ ਪੱਕਾ ਵਰਕਰ ਆ।
ਹਾਂ। ਅੱਛਾ। ਹਾਂ। ਅੱਛਾ।
ਉਹ ਇੱਥੇ ਮੇਰੇ ਕੋਲੇ ਨਿੱਤ ਆਇਆ ਕਰੇ, ਆਖਿਆ ਕਰੇ ਵੀ ਅਨਮੋਲ ਜਿੱਤੂ, ਅਨਮੋਲ ਜਿੱਤੂ।
ਹਾਂ।
ਮੈਨੂੰ ਕਹਿੰਦਾ ਪਤਾ ਨਹੀਂ ਕੀ ਹੋਇਆ, ਕਹਿੰਦਾ ਜਦੋਂ ਮੈਂ ਵੋਟ ਪਾਉਣ ਗਿਆ ਪੈ ਗਈ ਗੰਨੇ ਨੂੰ।
<laughs> ਅੱਛਾ।
ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਵੀ ਗੰਨੇ ਤੇ ਨੱਪੀ ਗਈ ਵੋਟ।
ਆਏ ਹਾਏ।
ਹਾਂ, ਕਿਉਂਕਿ ਗੱਲ ਸਿੱਖੀ ਤੇ ਆ ਗਈ ਸੀਗੀ।
ਹੂੰ, ਗੱਲ ਸਿੱਖੀ ਹੈ।
ਤੇ ਫਿਰ ਸਿੱਖਾਂ ਦਾ ਸਭ ਤੋਂ ਵੱਡਾ ਹਨਾ ਧਰਮ ਹੀ ਜਦੋਂ ਸਿੱਖੀ ਆ, ਤੇ ਜੇ ਸਿੱਖਾਂ ਫਿਰ ਸਿੱਖ ਤਾਂ ਮਰ ਗਏ ਸੀਗੇ ਦੋਵੇਂ ਸੀਟਾਂ ਦੇ।
ਹੂੰ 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 ਜੀ,
ਇਹ ਉਹਨਾਂ ਦੀ ਮੰਨ ਕੇ ਚੱਲੋ ਕੁਰਬਾਨੀ ਵੀ ਵੇਖੋ ਪਰਿਵਾਰਾਂ ਦੀ। ਹੁਣ ਭਾਈ ਅੰਮ੍ਰਿਤਪਾਲ ਆ, ਉਹਦੀ ਕੁਰਬਾਨੀ ਵੇਖੋ, ਉਹਨੇ ਮਾੜਾ ਕੀ ਕਰਿਆ?
ਠੀਕ ਹੈ। ਹੂੰ
ਮੈਂ ਚੰਗੀ ਕਰੇ ਆ ਲੋਕਾਂ ਦੇ ਬੱਚੇ। ਇੱਕ ਉਹਨੇ ਬਸ ਜ਼ਿੰਦਗੀ 'ਚ ਉਦੋਂ ਇੱਕ ਮਾੜੀ ਜੀ ਗਲਤੀ ਹੋਈ ਆ, ਉਹ ਆਪਾਂ ਪਹਿਲਾਂ ਵੀ ਕਹੀ ਸੀ, ਅੱਜ ਵੀ ਕਹਿਣੇ ਆ ਵੀ ਉਹਨੇ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਉਹ ਥਾਣੇ 'ਚ ਨਹੀਂ ਲੈ ਕੇ ਜਾਣਾ ਸੀ।
ਹੂੰ
ਹੋਰ ਕਿਸੇ ਪਾਸੇ ਉਹਨੂੰ ਕੋਈ ਦਾਗ ਵਿਖਾ ਦਿਓ, ਹੈ ਹੀ ਨਹੀਂ।
ਹੂੰ ਹੈ।
ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਦਮਾਲੇ ਬੰਨਣ ਲਾਤੇ, ਤੇ ਹੁਣ ਤਾਂ ਬਈ ਉਹਨੇ ਬਾਹਰ ਆ ਹੀ ਜਾਣਾ, ਹੁਣ ਤਾਂ ਫਿਰ ਦਮਾਲੇ ਦੂਰੀ ਯਾਰ ਸਜਣਗੇ।
ਹੂੰ ਵਾਹ ਜੀ ਵਾਹ। ਹੂੰ, ਸ਼ੁਕਰੀਆ ਜੀ।
ਹਾਂਜੀ।
ਵਾਕਈ ਭਾਈ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ ਲੋਕਾਂ ਨੂੰ ਮੁੜ ਦਮਾਲੇ ਸਜਣ ਦੀ ਜਿਹੜੀ ਉਮੀਦ ਹੈ ਉਹ ਜ਼ਰੂਰ ਜਾਗੀ ਹੈ। ਕੈਮਰਾਮੈਨ ਕਿੰਦੇ ਦੇ ਨਾਲ ਮੈਂ ਗਗਨ ਸਿੱਧੂ, Liv On, ਸ਼੍ਰੀ ਮੁਕਤਸਰ ਸਾਹਿਬ।